ਮਿੱਤਰੋ ਪਿਆਰਿਓ, ਪਿਆਰ ਭਰੀ ਸਤਿ ਸ਼੍ਰੀ ਅਕਾਲ, ਨਮਸਕਾਰ ਤੇ ਆਦਾਬ। ਮੈਂ ਪਰਮਜੀਤ ਸਿੰਘ ਖੋਸਲਾ ਇੱਕ ਵਾਰੀ ਫੇਰ ਤੁਹਾਡੇ ਨਾਲ ਹਾਜ਼ਰ ਹੋ ਚੁੱਕਾ ਔਰ ਇਸ ਵੀਡੀਓ ਨੂੰ ਤੁਸੀਂ PSK media group ਅਤੇ ਨਾਲ ਦੀ ਨਾਲ ਤੁਸੀਂ ਪਰਮਹੰਸ ਕਲਾਸਿਕ ਸਟੂਡੀਓ, ਜਿਹੜਾ ਆਪਣਾ ਮਿਊਜ਼ੀਕਲ ਚੈਨਲ ਆ, ਉਸ ਚੈਨਲ ਤੇ ਵੀ ਦੇਖ ਸਕੋਗੇ ਔਰ ਫੇਸਬੁੱਕ ਤੇ ਇੰਸਟਾਗ੍ਰਾਮ ਤੇ ਵੀ ਦੇਖੋਗੇ ਤੇ ਸਾਡੇ ਇੱਥੇ ਟਿਕਟੋਕ ਬੜਾ ਚੱਲਦਾ, ਉਹਦੇ ਤੇ ਵੀ ਤੁਸੀਂ ਇਸ ਵੀਡੀਓ ਨੂੰ ਦੇਖ ਮਾਣ ਸਕਦੇ ਹੋ। ਥੋੜ੍ਹੇ ਦਿਨਾਂ ਤੋਂ ਛੋਟੀ ਛੋਟੀਆਂ ਵੀਡੀਓਜ਼ ਬੜੀਆਂ ਆ ਰਹੀਆਂ ਨੇ ਕਿ ਇੱਕ ਬਹੁਤ ਵੱਡਾ ਸਟਾਰ ਇਹਨਾਂ ਦਿਨਾਂ ਵਿੱਚ ਕਾਫੀ ਬਿਮਾਰ ਨੇ। ਚਲੋ ਸ਼ੁਕਰ ਹੈ ਮਾਲਕ ਦਾ, ਹੁਣ ਠੀਕ ਨੇ, ਆਪਣੇ ਘਰ ਆ ਗਏ ਨੇ, ਹੌਸਪੀਟਲ ਰਹੇ ਨੇ, ਬੜਾ ਦੁੱਖ ਤਕਲੀਫਾਂ ਝੱਲ ਰਹੇ ਨੇ ਅੱਜ ਕੱਲ੍ਹ। ਤੇ ਇਸ ਉਮਰ ਦੇ ਵਿੱਚ ਜੇਕਰ ਬੱਚੇ ਕਿਸੇ ਨੂੰ ਸੰਭਾਲਦੇ ਹੋਣ ਆਪਣੇ ਪੇਰੈਂਟਸ ਨੂੰ, ਤਾਂ ਮੇਰਾ ਖਿਆਲ ਹੈ ਇਸ ਤੋਂ ਵੱਡੀ ਕੋਈ ਗੱਲ ਨਹੀਂ ਹੋ ਸਕਦੀ। ਅਮਰ ਸਿੰਘ ਚਮਕੀਲਾ ਤੇ ਅਮਰਜੋਤ, ਤੁਹਾਨੂੰ ਪਤਾ ਡਿਊਟ ਦੇ ਵਿੱਚ ਮੈਂ ਕਿਸੇ ਨੂੰ ਬਹੁਤਾ ਸੁਣਦਾ ਆ ਤੇ ਉਹ ਇਹੀ ਜੋੜੀ ਆ ਸਿਰਫ, ਅਮਰ ਸਿੰਘ ਚਮਕੀਲਾ ਤੇ ਅਮਰਜੋਤ। ਮੇਰੇ ਬਹੁਤ ਮਨਪਸੰਦ ਕਲਾਕਾਰ ਰਹੇ ਨੇ ਔਰ ਮੈਂ ਉਹਨਾਂ ਨੂੰ ਮਿਲਿਆ ਵੀ। ਅਸੀਂ ਲੁਧਿਆਣਾ ਤੋਂ ਲੈ ਕੇ ਦਿੱਲੀ ਤੱਕ ਅਸੀਂ ਟ੍ਰੇਨ ਵਿੱਚ ਇਕੱਠਿਆਂ ਸਫ਼ਰ ਕੀਤਾ ਸੀਗਾ ਤੇ ਸੋ ਮੈਂ ਮਿਲਿਆ ਵੀ ਹੋਇਆ। ਬੜਾ ਜਿੱਥੇ ਬੇਹੱਦ ਸੁਰੀਲੇ ਸਨ ਦੋਨੋਂ, ਉੱਥੇ ਚੰਗੇ ਵੀ ਬੜੇ ਸਨ, ਰੂਹ ਦੇ ਵੀ ਬੜੇ ਸੁਰੀਲੇ ਸਨ ਅਮਰ ਸਿੰਘ ਚਮਕੀਲਾ ਤੇ ਅਮਰਜੋਤ ਜੀ। ਅਮਰ ਸਿੰਘ ਚਮਕੀਲਾ ਤੋਂ ਬਾਅਦ ਜੇ ਉਹਨਾਂ ਦੇ ਗੀਤਾਂ ਨੂੰ, ਉਹਨਾਂ ਦੇ ਅੰਦਾਜ਼ ਨੂੰ ਜਾਂ ਫਿਰ ਉਹਨਾਂ ਦੇ ਨਾਮ ਨੂੰ ਕਿਸੇ ਨੇ ਜਿਉਂਦਾ ਰੱਖਿਆ ਤੇ ਉਹਨਾਂ ਦੇ ਸ਼ਾਗਿਰਦਾਂ ਵਿੱਚੋਂ ਇੱਕੋ ਇੱਕ ਕਲਾਕਾਰ ਹੈ ਜਿਹੜਾ ਬਹੁਤ ਵੱਡਾ ਨਾਮ ਹੋਇਆ, ਜਿਨ੍ਹਾਂ ਨੇ ਖੁਦ ਵੀ ਗਾਇਆ ਸੀਗਾ ਡਿਊਟ ਜੋੜੀ ਦੇ ਨਾਲ, ਤੇ ਕਿ ਗਾਉਣਾ ਛੱਡ ਦੇ ਕੀ ਚਮਕੀਲਾ ਬਣ ਜਾਏ, ਕੁਛ ਇਹੋ ਜਿਹਾ ਗਾਣਾ ਸੀਗਾ। ਇਹ ਗਾਉਣਾ ਵੀ ਬੜੀ ਵੱਡੀ ਗੱਲ ਸੀ ਕਿ ਗਾਉਣਾ ਛੱਡ ਦੇ ਕੀ ਚਮਕੀਲਾ ਬਣ ਜਾਏਗਾ। ਦੇਖੋ, ਤੇ ਆਪਣੇ ਆਪ ਤੇ ਇਹ ਗੀਤ ਗਾਉਣਾ ਬੜੀ ਵੱਡੀ ਗੱਲ ਸੀ ਔਰ ਬੇਸ਼ੁਮਾਰ ਗੀਤ ਮੈਂ ਅੱਜ ਸੁਣ ਰਿਹਾ ਸੀ ਉਹਨਾਂ ਨੂੰ ਤੇ ਬੜੀਆਂ ਵੱਡੀਆਂ ਵੱਡੀਆਂ ਕੰਪਨੀਆਂ ਨੇ ਉਹਨਾਂ ਨੂੰ ਰਿਕਾਰਡ ਕੀਤਾ, ਟਿਪਸ ਵਰਗੀਆਂ ਕੰਪਨੀਆਂ ਨੇ ਵੀ, ਤੇ ਮੈਨੂੰ ਚੰਗਾ ਲੱਗਾ ਅੱਜ ਦੇਖ ਕੇ। ਬਹੁਤ ਵੱਡਾ ਨਾਮ ਕਮਾਇਆ, ਬੇਸ਼ੁਮਾਰ ਸ਼ੋਅ ਕੀਤੇ, ਬੇਸ਼ੁਮਾਰ ਰਿਕਾਰਡ ਕੀਤੇ ਉਹਨਾਂ ਨੇ ਗਾਣੇ ਆਪਣੇ ਤੇ ਬੇਸ਼ੁਮਾਰ ਧਨ ਦੌਲਤ ਵੀ ਬਣਾਇਆ। ਪਰ ਅੱਜ ਕੱਲ੍ਹ ਥੋੜ੍ਹੇ ਹਾਲਾਤ ਇੰਨੇ ਕੁ ਜ਼ਿਆਦਾ ਖਰਾਬ ਹੋਏ ਪਏ ਨੇ ਕਿ ਮੈਂ ਦੇਖ ਕੇ ਹੈਰਾਨ ਹੋ ਗਿਆ, ਕਿਉਂਕਿ ਬਹੁਤ ਪਹਿਲਾਂ, I think 1.5-2 ਸਾਲ ਪਹਿਲਾਂ ਮੇਰੀ ਗੱਲ ਵੀ ਹੋਈ ਸੀ ਉਹਨਾਂ ਨਾਲ ਥੋੜ੍ਹੀ ਜਿਹੀ, ਉਦੋਂ ਵੀ ਸਿਹਤ ਇੰਨੀ ਵਧੀਆ ਨਹੀਂ ਸੀਗੀ ਤੇ ਪਰ ਹੁਣ ਇਸ ਵੇਲੇ ਹੌਸਪੀਟਲ ਸਨ ਤੇ ਜ਼ਿਆਦਾ ਸਿਹਤ ਖਰਾਬ ਸੀ। ਪਰ ਕਹਿੰਦੇ ਨੇ ਕਿ ਜਦੋਂ ਬੱਚੇ ਤੁਹਾਡੇ ਲਾਗੇ ਬੈਠੇ ਤੁਹਾਡੀਆਂ ਮਾਲਸ਼ਾਂ ਕਰਨ, ਤੁਹਾਡੀ ਸੇਵਾ ਕਰਨ ਤੇ ਬੰਦਾ ਹੌਸਲੇ ਨਾਲ ਠੀਕ ਹੋ ਜਾਂਦਾ। ਸੋ ਉਹਨਾਂ ਦੇ ਪਰਿਵਾਰ ਬੜਾ ਚੰਗਾ ਹੈ, ਉਹਨਾਂ ਦੀ ਸੇਵਾ ਕਰ ਰਿਹਾ ਹੈ। ਤੇ ਮੇਰੀ ਮੁਰਾਦ ਹੈ ਜਿਨ੍ਹਾਂ ਨੇ ਅਮਰ ਸਿੰਘ ਚਮਕੀਲੇ ਦੇ ਨਾਮ ਨੂੰ ਬਹੁਤ ਬਰਕਰਾਰ ਰੱਖਿਆ, ਜਿਉਂਦਾ ਰੱਖਿਆ, ਉਹਨਾਂ ਦੇ ਗਾਣਿਆਂ ਨੂੰ, ਤੇ ਸ਼ਾਗਿਰਦਾਂ ਵਿੱਚੋਂ ਮੈਨੂੰ ਲੱਗਦਾ ਕਿ ਇੱਕੋ ਇੱਕ ਐਸਾ ਸ਼ਾਗਿਰਦ ਹੈ ਜਿਹਨੇ ਅੱਜ ਤੱਕ ਵੀ ਉਹ ਸੇਵਾ ਕਰ ਹੀ ਰਿਹਾ ਹੈ ਆਪਣੇ ਉਸਤਾਦਾਂ ਦੀ। ਮੇਰੀ ਮੁਰਾਦ ਹੈ ਅਵਤਾਰ ਚਮਕ ਸਾਹਿਬ ਹੋਣਾਂ ਤੋਂ। ਅੱਜ ਕੱਲ੍ਹ ਥੋੜ੍ਹੇ ਉਹਨਾਂ ਦੀ ਸਿਹਤ ਨਾਸਾਜ਼ ਹੋਈ ਹੈ ਤੇ ਮੈਂ ਚਾਹੁੰਦਾ ਸੀਗਾ ਕਿ ਉਹਨਾਂ ਦਾ ਬੇਟਾ ਬੜਾ ਅੱਛਾ ਕੰਮ ਕਰ ਰਿਹਾ, ਕਿ ਉਹਨਾਂ ਦੇ ਨਾਲ ਗੱਲਬਾਤ ਕੀਤੀ ਜਾਵੇ। ਪਹਿਲਾਂ ਤਾਂ ਉਹਨਾਂ ਦੀ ਸਿਹਤ ਬਾਰੇ ਪੁੱਛਿਆ ਜਾਵੇ, ਉਸ ਤੋਂ ਬਾਅਦ ਉਹਨਾਂ ਦੇ ਥੋੜ੍ਹੇ ਕੰਮ ਦੀਆਂ ਵੀ ਗੱਲਾਂ ਕਰਾਂਗੇ ਕਿ ਪੈਸਾ ਇੰਨਾ ਆਇਆ ਸੀ, ਕਿੱਥੇ ਗਿਆ, ਕੀ ਨਹੀਂ। ਇਹ ਵੀ ਥੋੜ੍ਹਾ ਜਿਹਾ ਮੈਂ ਕੋਸ਼ਿਸ਼ ਕਰਾਂਗਾ, ਜੋ ਜ਼ਿਕਰ ਕਰਨਾ ਚਾਹੁਣਗੇ ਤਾਂ ਜ਼ਰੂਰ ਉਹਨਾਂ ਕੋਲੋਂ ਪੁੱਛਾਂਗੇ। ਸੋ ਮੇਰੇ ਨਾਲ ਜੁੜੇ ਹੋਏ ਨੇ ਇਸ ਵੇਲੇ ਅਵਤਾਰ ਚਮਕ ਹੋਣਾਂ ਦੇ ਬੇਟਾ, ਜਿਹੜੇ ਖੁਦ ਬੜੇ ਅੱਛੇ ਸਿੰਗਰ ਨੇ। ਮੈਂ ਯਕੀਨ ਮੰਨੋ, ਅੱਜ ਦੋ ਕਾਰਨ ਨੇ ਇਹਨਾਂ ਦੇ ਨਾਲ ਜੁੜਨ ਦੇ ਇਸ ਵੀਡੀਓ ਦੇ ਵਿੱਚ। ਇੱਕ ਤੇ ਇਹ ਅੱਛਾ ਗਾਉਂਦੇ ਵੀ ਨੇ, ਹਾਰਮੋਨੀਅਮ ਨਾਲ ਬੜਾ ਥੋੜ੍ਹਾ ਅੱਛੀ ਤਾਲੀਮ ਲਈ ਹੋਈ ਹੈ ਮਿਊਜ਼ਿਕ ਦੀ ਇਹਨਾਂ ਨੇ। ਦੂਸਰਾ ਜਿਹੜਾ ਸਭ ਤੋਂ ਵੱਡਾ ਕਾਰਨ ਆ, ਇਹ ਆਪਣੇ ਫਾਦਰ ਸਾਹਿਬ ਦੀ ਸੇਵਾ ਬੜੀ ਕਰ ਰਹੇ ਨੇ। ਜਦੋਂ ਮੈਂ ਵੀਡੀਓ ਦੇਖੀ, ਉਹਨਾਂ ਨੂੰ ਨਵ੍ਹਾ ਵੀ ਰਹੇ ਨੇ, ਲੱਤਾਂ ਮਾਲਿਸ਼ ਕਰ ਰਹੇ ਨੇ, ਬਾਹਾਂ ਮਾਲਿਸ਼ ਕਰ ਰਹੇ, ਸਿਰ ਵਿੱਚ ਤੇਲ ਝੱਸ ਰਹੇ, ਤੇ ਮੈਨੂੰ ਬੜਾ ਚੰਗਾ ਲੱਗਾ, ਕਿਉਂਕਿ ਮੈਂ ਬੜਾ ਇਮੋਸ਼ਨਲ ਜਿਹਾ ਬੰਦਾ, ਸੈਂਸਿਟਿਵ ਜਿਹਾ ਬੰਦਾ, ਰਿਸ਼ਤਿਆਂ ਨਾਤਿਆਂ ਦੀ ਸੇਵਾ ਇੱਦਾਂ ਹੁੰਦੀ ਦੇਖ ਕੇ ਮੈਂ ਥੋੜ੍ਹਾ ਜਿਹਾ ਹੋਰ ਤਰ੍ਹਾਂ ਹੋ ਜਾਂਦਾ। ਤੇ ਫਿਰ ਮੈਂ ਇਹਨਾਂ ਨੂੰ ਲੱਭਿਆ, ਅੱਜ ਹੀ ਲੱਭਿਆ ਸੀ, ਅੱਜ ਹੀ ਅਸੀਂ ਫਿਰ ਵੀਡੀਓ ਬਣਾ ਲਈ ਹੈ। ਹੋ ਸਕਦਾ ਇੱਕ ਅੱਧਾ ਦਿਨ ਲੇਟ ਤੁਹਾਡੇ ਤੱਕ ਵੀਡੀਓ ਪਹੁੰਚੇ ਐਡਿਟ ਹੋਣ ਤੋਂ ਬਾਅਦ, ਪਰ ਮੇਰੇ ਨਾਲ ਜੁੜ ਚੁੱਕੇ ਨੇ ਕੁਲਦੀਪ ਚਮਕ ਸਾਹਿਬ। ਹਾਂਜੀ, ਕੁਲਦੀਪ ਚਮਕ ਸਾਹਿਬ, ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਕਿੱਦਾਂ, ਠੀਕ ਠਾਕ ਹੋ?
ਹਾਂਜੀ ਹਾਂਜੀ ਸਰ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਮੈਂ ਕੁਲਦੀਪ ਚਮਕ ਔਰ PSK media ਦੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਔਰ ਪਰਮਜੀਤ ਸਰ ਨੂੰ ਵੀ ਮੈਂ ਸਤਿ ਸ੍ਰੀ ਅਕਾਲ ਕਹਿਣਾ ਚਾਹੁੰਦਾ ਹਾਂ। ਇਹਨਾਂ ਦਾ ਵੀ ਮੈਂ ਬਹੁਤ ਫੈਨ ਹਾਂ, ਕਿਸੇ ਵੀਡੀਓਜ਼ ਦੇਖਦੇ ਹੁੰਦੇ ਸੀਗੇ ਇਹਨਾਂ ਦੀ ਮਹਿਫਿਲ ਦੀਆਂ ਵੀਡੀਓਜ਼।
ਜੀ।
ਅੱਜ ਯਕੀਨ ਨਹੀਂ ਹੋ ਰਿਹਾ ਕਿ ਉਹੀ ਸ਼ਖਸੀਅਤ ਮੇਰੇ ਸਾਹਮਣੇ ਬੈਠੀ ਹੈ। ਧੰਨਵਾਦ ਸਰ।
ਅਰੇ ਭਾਈਓ, ਤੁਸੀਂ ਛੋਟੇ ਮੇਰੇ। ਤੇ ਕੁਲਦੀਪ ਜੀ, ਇਸ ਤੋਂ ਪਹਿਲਾਂ ਕਿ ਤੁਹਾਡੇ ਕੰਮ ਵੱਲ ਆਈਏ, ਮੈਂ ਚਾਹੁੰਦਾ ਤੁਹਾਡੇ ਫਾਦਰ ਸਾਹਿਬ ਤੋਂ ਗੱਲ ਸ਼ੁਰੂ ਕੀਤੀ ਜਾਵੇ, ਜਿਨ੍ਹਾਂ ਕਰਕੇ ਤੁਸੀਂ ਇਸ ਸ਼ੋਅ ਦੇ ਵਿੱਚ ਬੈਠੇ ਹੋ ਜਾਂ ਤੁਹਾਡਾ ਨਾਮ ਹੈ, ਕਿਉਂਕਿ ਘਰ ਦੇ ਵਿੱਚੋਂ ਕੋਈ ਵੀ ਵੱਡਾ ਜਿਹੜਾ ਨਾਮ ਨਿਕਲੇ, ਫਿਰ ਉਹਨਾਂ ਦੇ ਬੱਚੇ, ਉਹਨਾਂ ਦੇ ਭੈਣ ਭਰਾ ਉਹਨਾਂ ਦੇ ਨਾਵਾਂ ਨਾਲ ਜਾਣੇ ਜਾਂਦੇ ਨੇ। ਸੋ ਸਭ ਤੋਂ ਪਹਿਲਾਂ ਦੱਸੋ, ਫਾਦਰ ਸਾਹਿਬ ਦੀ ਸਿਹਤ ਕਿੱਦਾਂ ਹੁਣ?
ਹਾਂਜੀ ਸਰ, ਪਰਮਾਤਮਾ ਦੀ ਕਿਰਪਾ ਦੇ ਨਾਲ ਅਤੇ ਸਾਰੇ ਸਰੋਤਿਆਂ ਦੀ ਅਰਦਾਸ ਦੁਆ ਦੇ ਕਰਕੇ ਹੁਣ ਬਿਲਕੁਲ ਠੀਕ ਨੇ। ਬਸ ਥੋੜ੍ਹੀ ਉਹਨਾਂ ਨੂੰ ਯਾਦਾਸ਼ਤ ਦੀ ਪ੍ਰੋਬਲਮ ਆ ਰਹੀ ਆ, ਉਹ ਜਲਦੀ ਗੱਲ ਭੁੱਲ ਜਾਂਦੇ ਨੇ।
ਅੱਛਾ
ਹਾਂ, ਜਿਵੇਂ ਕਿ ਉਹ ਭੁੱਲ ਜਾਣਗੇ ਕੱਲ੍ਹ ਮੈਨੂੰ ਕੌਣ ਮਿਲ ਕੇ ਗਿਆ, ਜਾਂ ਕਈ ਵਾਰ ਵਾਸ਼ਰੂਮ ਜਾਂਦੇ ਆ ਤਾਂ ਐਂ ਭੁੱਲ ਜਾਂਦੇ ਆ ਮੇਰਾ ਕਮਰਾ ਕਿਹੜਾ, ਮੈਂ ਇਸ ਕਮਰੇ 'ਚ ਜਾਣਾ ਜਾਂ ਉਸ ਕਮਰੇ 'ਚ ਜਾਣਾ।
ਅੱਛਾ। ਹੂੰ। ਅੱਛਾ ਅੱਛਾ।
ਪੁਰਾਣੀਆਂ ਗੱਲਾਂ ਉਹਨਾਂ ਨੂੰ ਸਾਰੀਆਂ ਯਾਦ ਆ। ਜੇ ਆਪਾਂ ਉਹਨਾਂ ਨਾਲ ਵੈਸੇ ਗੱਲਬਾਤ ਕਰਾਂਗੇ ਤੇ ਆਪਾਂ ਨੂੰ ਲੱਗੇਗਾ ਵੀ ਹਾਂ ਠੀਕ ਹੈ ਬੰਦਾ ਹੁਣ, ਪਰ ਜਦੋਂ ਛੋਟੀਆਂ ਛੋਟੀਆਂ ਗੱਲਾਂ ਭੁੱਲ ਜਾਂਦੇ ਆ, ਉਦੋਂ ਲੱਗਦਾ ਵੀ ਹਾਂ ਹਾਲੇ ਕੁਝ ਕਸਰ ਹੈ।
ਹਾਂ ਹਾਂ। ਅੱਛਾ, ਜੇ ਮੇਰਾ ਤੁਸੀਂ ਕਦੇ ਪੁੱਛੋਗੇ ਉਹਨਾਂ ਨੂੰ ਵੀ ਪਰਮਜੀਤ ਨਾਲ ਗੱਲ ਹੋਈ ਸੀ, ਉਹਨਾਂ ਨੂੰ ਯਾਦ ਹੋਏਗਾ ਜਾਂ ਨਹੀਂ?
ਨਹੀਂ ਨਹੀਂ, ਯਾਦ ਹੋ ਗਿਆ ਉਹਨਾਂ ਨੂੰ, ਪੁਰਾਣੀਆਂ ਗੱਲਾਂ ਸਭ ਯਾਦ ਨੇ। ਉਹ ਜਿਹੜੀਆਂ ਹੁਣ ਰੀਸੈਂਟ ਦੀਆਂ ਆਹ ਵਾਲੇ ਦਿਨਾਂ ਦੀਆਂ ਗੱਲਾਂ ਭੁੱਲ ਜਾਂਦੇ ਨੇ।
ਅੱਛਾ।
ਜਿਵੇਂ ਕਿ ਪਿਛਲੇ ਦਿਨ ਉਹ ਜਦੋਂ ਥੋੜਾ ਬਿਮਾਰ ਸੀ, ਬਾਹਰ ਤੋਂ ਬਾਹਰ ਹੀ ਚਲੇ ਗਏ ਸੀ ਕਿਤੇ, ਅਸੀਂ ਸਾਰੀ ਰਾਤ ਲੱਭਦੇ ਰਹੇ ਤੇ ਅਗਲੇ ਦਿਨ ਜਾ ਕੇ ਮੈਨੂੰ ਲੱਭੇ ਉਹ ਇੱਥੇ ਰੋਡ ਆਪਣੇ ਭਾਰਤਮਾਲਾ ਰੋਡ ਤੋਂ ਜਾ ਕੇ, ਤੇ ਉਹਨਾਂ ਨੂੰ ਕੁਝ ਨਹੀਂ ਸੀ ਯਾਦ ਮੈਂ ਰਾਤ ਕਿੱਥੇ ਕੱਟੀ, ਮੇਰੇ ਕੱਪੜੇ ਕਿਹਨੇ ਚੇਂਜ ਕੀਤੇ, ਕਿਉਂਕਿ ਕੱਪੜੇ ਵੀ ਚੇਂਜ ਸੀ ਉਹਨਾਂ ਦੇ, ਮੇਰਾ ਫੋਨ ਕਿੱਥੇ ਹੈ, ਹਾਂਜੀ, ਜਦੋਂ ਮੈਂ ਉਹਨਾਂ ਨੂੰ ਪੁੱਛਿਆ ਤੁਸੀਂ ਰਾਤ ਕਿਹਦੇ ਕੋਲ ਸੀ, ਤਾਂ ਕਹਿੰਦੇ ਮੈਂ ਫੌਜੀਆਂ ਕੋਲੇ ਚਲਾ ਗਿਆ ਸੀ ਤੇ ਫੌਜੀਆਂ ਨੇ ਮੈਨੂੰ ਕੰਬਲ ਦਿੱਤਾ ਤੇ ਮੈਂ ਉੱਥੇ ਹੀ ਸੌਂ ਗਿਆ ਸੀ।
ਹੂੰ। ਅੱਛਾ। ਹੂੰ। ਅੱਛਾ।
ਮੈਂ ਕਿਹਾ ਡੈਡੀ, ਆਪਣੇ ਇੱਥੇ ਦੇ ਇਸ ਇਲਾਕੇ 'ਚ ਤਾਂ ਕੋਈ ਛਾਉਣੀ ਹੈ ਨਹੀਂ ਫੌਜੀਆਂ ਦੀ। ਕਹਿੰਦੇ ਨਹੀਂ ਲੈ, ਆਪਣੇ ਘਰ ਦੇ ਪਿੱਛੇ ਤਾਂ ਛਾਉਣੀ ਆ। ਤਾਂ ਇਹਨਾਂ ਗੱਲਾਂ ਤੋਂ ਫਿਰ ਲੱਗਦਾ ਕਿ ਹਲੇ ਜ਼ਰੂਰਤ ਹੈ ਇਲਾਜ ਦੀ।
ਹਾਂ, ਇਹ ਬਿਮਾਰ ਹੋਏ ਕਦੋਂ ਕਿਤੇ ਨੇ? ਬੜਾ ਉਹਨਾਂ ਦਾ ਨਾਮ ਸੀਗਾ ਬੜਾ। ਦੇਖੋ, ਤੁਸੀਂ ਕਹਿੰਦੇ ਯਾਦਾਸ਼ਤ ਇੱਦਾਂ ਹੋ ਗਈ, ਕਿੱਥੇ ਇੰਨੇ ਇੰਨੇ ਗਾਣੇ ਜ਼ੁਬਾਨੀ ਯਾਦ ਹੁੰਦੇ ਸੀ ਉਹਨਾਂ ਨੂੰ, ਹਨਾ? ਤੇ ਕੀ ਕਦੋਂ ਕਦੇ ਬਿਮਾਰ ਹੋਏ ਨੇ?
ਹਾਂਜੀ।
ਐਕਚੁਅਲੀ ਮੈਨੂੰ ਵੀ ਪਤਾ ਥੋੜਾ ਦੇਰ ਪਹਿਲੋਂ ਲੱਗਾ, ਕਿਉਂਕਿ ਮੈਂ ਬਹੁਤਾ ਵੇਖਿਆ ਨਹੀਂ ਸੀ ਕਾਫੀ ਦੇਰ ਤੋਂ ਉਹਨਾਂ ਨੂੰ YouTube ਵਗੈਰਾ ਤੇ, ਹਨਾ। ਥੋੜਾ ਮਾਫ ਕਰਨਾ, ਮੇਰਾ ਥੋੜਾ ਸੰਗੀਤ ਦਾ ਟੇਸਟ ਥੋੜਾ ਅਲੱਗ ਆ, ਥੋੜਾ ਬਹੁਤਾ ਕਲਾਸੀਕਲ ਮੈਂ ਸੁਣਦਾ।
ਹਾਂਜੀ ਹਾਂਜੀ ਹਾਂਜੀ
ਮੈਨੂੰ ਉਹਨਾਂ ਦੇ ਉੱਦਾਂ ਗੀਤ ਬਹੁਤ ਯਾਦ ਨੇ, ਨਾਮ ਯਾਦ ਆ, ਇਹ ਪਤਾ ਵੀ ਸਾਡੇ ਬੜਾ ਸਿਰਮੌਰ ਗਾਇਕ ਹਨ, ਪਰ ਮੈਂ ਬਹੁਤਾ ਜੇ ਮੈਂ ਐਵੇਂ ਝੂਠ ਬੋਲਾਂ ਵੀ ਬਹੁਤ ਸੁਣਿਆ, ਉਹ ਨਹੀਂ ਮੈਂ ਕਹਿ ਸਕਦਾ, ਹਨਾ।
ਹਾਂਜੀ
ਤੇ ਪਰ ਸੁਣਦਾ ਰਿਹਾ, ਗਾਏ ਵਗਾਏ ਮੈਨੂੰ ਸੁਣਦੇ ਰਹੇ ਨੇ ਉਹਨਾਂ ਦੇ ਗਾਣੇ।
ਹਾਂਜੀ ਹਾਂਜੀ ਹਾਂਜੀ
ਤੇ ਕੀ ਗੱਲ, ਕਦੋਂ ਕਦੇ ਹਾਲਾਤ ਇਦਾਂ ਹੋਏ ਨੇ ਸਿਹਤ ਤੇ ਉਹਨਾਂ ਦੇ?
ਜੀ। ਸਰ, ਉਹਨਾਂ ਦੇ ਨਾ ਦੀਵਾਲੀ ਤੋਂ ਕੁਝ ਦਿਨ ਪਹਿਲਾਂ ਇੱਕ ਛੋਟਾ ਜਿਹਾ ਐਕਸੀਡੈਂਟ ਹੋ ਗਿਆ ਸੀ, ਸਿਰ ਵਿੱਚ ਸੱਟ ਵੱਜੀ ਸੀ।
ਉਹ ਅੱਛਾ ਅੱਛਾ।
ਤੇ ਡਾਕਟਰ ਕੋਲ ਜਦੋਂ ਲੈ ਕੇ ਗਏ, ਡਾਕਟਰ ਨੇ ਟਾਂਕੇ ਲਗਾਤੇ।
ਹੂੰ।
ਪਰ ਹੁਣ ਦੇਖੋ, ਆਪਾਂ ਤਾਂ ਡਾਕਟਰ ਦੀ ਸਲਾਹ ਨਾਲ ਚੱਲਦੇ ਹਾਂ।
ਜੀ।
ਅਗਰ ਡਾਕਟਰ ਉਸ ਟਾਈਮ ਕਹਿ ਦਿੰਦੇ ਕਿ ਭਈ ਸਿਰ ਦੀ ਸਕੈਨ ਕਰਵਾ ਲਓ, ਕੋਈ ਅੰਦਰੂਨੀ ਸੱਟ ਨਾ ਹੋਵੇ, ਤਾਂ ਉਹ ਵੀ ਕਰਵਾ ਲੈਂਦੇ।
ਬਿਲਕੁਲ। ਜੀ।
ਠੀਕ ਠਾਕ ਸੀ, ਘਰੇ ਆਏ, ਰੋਟੀ ਪਾਣੀ ਖਾਂਦੇ, ਸਭ ਕੁਝ ਠੀਕ ਸੀ।
ਹੂੰ। ਹੂੰ।
ਉਸ ਐਕਸੀਡੈਂਟ ਤੋਂ 10-12 ਦਿਨ ਬਾਅਦ ਬਸ ਪਏ ਪਏ ਬੇਹੋਸ਼ ਹੋ ਗਏ।
ਅੱਛਾ।
ਬੜਾ ਹਿਲਾਇਆ, ਡਾਕਟਰ ਕੋਲ ਲੈ ਕੇ ਗਏ, ਹੋਰ ਕੋਸ਼ਿਸ਼ ਕੀਤੀ ਆ ਆਪਦੇ ਵੱਲੋਂ ਪੂਰੀ, ਜੋ ਨਾਲ ਦੇ ਗੁਆਂਢੀ ਸੀ, ਹੋਰ ਸੀਗੇ ਕੋਲੇ, ਪਰ ਨਹੀਂ ਹੋਇਆ।
ਹਾਂ। ਜੀ। ਹੂੰ।
ਫਿਰ ਜਦੋਂ ਸਕੈਨ ਕਰਵਾਈ ਤਾਂ ਪਤਾ ਲੱਗਿਆ ਕਿ ਜੋ 10-15 ਦਿਨ ਪਹਿਲਾਂ ਐਕਸੀਡੈਂਟ ਹੋਇਆ ਸੀ, ਉਹਦੇ ਕਰਕੇ ਉਹਨਾਂ ਦੇ ਖੱਬੇ ਪਾਸੇ
ਹੂੰ। ਹਾਂਜੀ।
ਅੰਦਰੂਨੀ ਚੋਟ ਲੱਗ ਗਈ ਸੀ ਤੇ ਉੱਥੋਂ ਖੂਨ, ਬਲੱਡ ਜੋ ਦਿਮਾਗ ਦੇ ਵਿੱਚ ਫੈਲ ਕੇ ਕਲੌਟ ਬਣ ਗਿਆ ਸੀਗਾ।
ਅੱਛਾ ਅੱਛਾ। ਹਾਂ।
ਹਾਂਜੀ ਹਾਂ, ਫਿਰ ਉਹਨਾਂ ਨੂੰ ਅਸੀਂ ਏਮਜ਼ ਲੈ ਕੇ ਗਏ। ਏਮਜ਼ ਵਾਲਿਆਂ ਨੇ ਆਪਣੇ ਕੋਲੇ 2 ਦਿਨ ਰੱਖਿਆ।
ਅੱਛਾ ਜੀ।
2 ਦਿਨ ਬਾਅਦ ਕਹਿੰਦੇ ਸਾਡੇ ਹੱਥ ਵੱਸ 'ਚ ਨਹੀਂ ਹੈ, ਤੁਸੀਂ ਵੀ ਜਾਂ ਤਾਂ PGI ਲੈ ਜਾਓ ਤੇ ਨਹੀਂ ਤਾਂ ਹਾਲਾਤ ਇੰਨੇ ਬੁਰੇ ਸੀ ਸਰ, ਸੱਚੀ ਦੱਸ ਰਿਹਾ।
ਹੂੰ।
ਉਹ ਕਹਿੰਦੇ ਘਰੇ ਲੈ ਜਾਓ, ਸੇਵਾ ਕਰ ਲਓ।
ਹੂੰ। ਅੱਛਾ।
ਪਰ ਇੱਕ ਪੁੱਤ ਆਪਣੇ ਬਾਪ ਨੂੰ ਅੱਖਾਂ ਸਾਹਮਣੇ ਮਰਦਾ ਨਹੀਂ ਦੇਖ ਸਕਦਾ।
ਹਾਏ ਹਾਏ, ਸੱਚੀ ਗੱਲ ਹੈ।
ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ, ਨਹੀਂ ਜੀ, ਤੁਸੀਂ ਮੈਨੂੰ ਐਂ ਦੱਸੋ ਵੀ ਕੀ ਕਰਨਾ, ਕਿੱਥੇ ਜਾਣਾ, ਮੈਂ ਕੋਸ਼ਿਸ਼ ਕਰੂੰਗਾ, ਮੈਂ ਘਰੇ ਨਹੀਂ ਲੈ ਕੇ ਜਾਣਾ।
ਹੂੰ।
ਉਹ ਕਹਿੰਦੇ PGI Chandigarh ਜਾਓ, ਉੱਥੇ ਇੱਕ ਸਰਜਰੀ ਹੁੰਦੀ ਆ ਬ੍ਰੇਨ ਦੀ, ਕਲੌਟ ਉੱਥੋਂ ਕੱਢ ਦੇਣਗੇ ਉਹ।
ਜੀ। ਹੂੰ। ਹੂੰ। ਅੱਛਾ ਜੀ।
ਹਾਂਜੀ, ਫਿਰ ਅਸੀਂ ਉੱਥੋਂ ਐਂਬੂਲੈਂਸ ਕਰਵਾਈ ਤੇ PGI Chandigarh ਵੱਲ ਨਿਕਲ ਗਏ। ਪਰ ਮੈਂ ਇੱਕ ਗੱਲ ਦੀ ਬਹੁਤ ਹੈਰਾਨੀ ਹੋਈ ਮੈਨੂੰ।
ਜੀ।
ਮੈਨੂੰ ਪੱਕਾ ਯਕੀਨ ਹੈ ਕਿ ਪਰਮਾਤਮਾ ਦੀ ਨਿਗਾਹ ਸਾਡੇ ਤੇ ਸੀ ਔਰ ਸਰੋਤਿਆਂ ਦੀ, ਕਿਉਂਕਿ ਮੈਂ ਨਾਲ ਦੀ ਨਾਲ ਮੇਰੇ ਫੇਸਬੁੱਕ ਤੇ ਦੋਸਤ ਸੀ, ਉਹਨਾਂ ਨੂੰ ਦੱਸ ਰਿਹਾ ਸੀ ਮਤਲਬ ਕੀ ਚੱਲ ਰਿਹਾ ਮੇਰੀ ਜ਼ਿੰਦਗੀ ਦੇ ਵਿੱਚ।
ਹੂੰ। ਜੀ।
ਤੇ ਮੈਨੂੰ ਐਂਬੂਲੈਂਸ ਵਾਲਾ ਕਹਿੰਦਾ, ਬਾਈ ਜੀ, ਤੁਹਾਡਾ ਉੱਥੇ ਰਹਿਣ ਦਾ ਕੋਈ ਇੰਤਜ਼ਾਮ ਹੈ? ਮੈਂ ਕਿਹਾ, ਕਿਉਂ ਵੀਰੇ? ਕਹਿੰਦਾ ਜੀ, ਕਿਉਂਕਿ PGI 'ਚ ਇੰਨਾ ਇਕੱਠ ਹੁੰਦਾ ਗਾ, ਪਤਾ ਨਹੀਂ ਤੁਹਾਨੂੰ ਉੱਥੇ ਦੇਖਣਗੇ, ਤੁਹਾਡਾ ਨੰਬਰ ਹਫ਼ਤੇ ਬਾਅਦ ਆਵੇ, 10 ਦਿਨ ਬਾਅਦ ਆਵੇ।
ਹਾਂ।
ਤੇ ਮੈਂ ਕਿਹਾ, ਯਾਰ ਨਹੀਂ ਨਹੀਂ, ਤੂੰ ਇੱਕ ਵਾਰ ਲੈ ਕੇ ਚੱਲ ਮੈਨੂੰ, ਅੱਗੇ ਦੀ ਅੱਗੇ ਦੇਖਾਂਗੇ। ਅਸੀਂ ਐਂਬੂਲੈਂਸ ਖੜ੍ਹਾਈ ਤੇ ਸਿਕਿਉਰਿਟੀ ਗਾਰਡ ਨੇ ਅੰਦਰੋਂ ਡਾਕਟਰ ਨੂੰ ਆਵਾਜ਼ ਮਾਰੀ। ਡਾਕਟਰ ਆਏ, 2 ਮਿੰਟ ਦੇ ਵਿੱਚ ਉਹਨਾਂ ਨੇ ਚੈੱਕ ਕੀਤਾ, ਰਿਪੋਰਟਾਂ ਦੇਖੀਆਂ, ਕਹਿੰਦੇ ਅੰਦਰ ਲੈ ਜਾਓ, ਐਡਮਿਟ ਕਰੋ, ਇਹਨਾਂ ਦਾ ਆਪਰੇਟ ਹੋਊਗਾ।
ਅੱਛਾ।
ਐਂਬੂਲੈਂਸ ਵਾਲਾ ਵੀ ਹੈਰਾਨ, ਕਹਿੰਦੇ ਯਾਰ ਇੰਨੀ ਜਲਦੀ?
ਹਾਂ,
ਮੈਂ ਹਾਂ, ਬਸ ਪਤਾ ਨਹੀਂ ਦੁਆਵਾਂ ਹੀ ਨੇ ਲੋਕਾਂ ਦੀਆਂ ਨਾਲ।
ਬਿਲਕੁਲ।
ਔਰ ਦੂਸਰੀ ਸਭ ਤੋਂ ਹੈਰਾਨੀ ਵਾਲੀ ਗੱਲ, ਹਰ ਕੋਈ ਇਹ ਕਹਿੰਦਾ ਯਾਰ ਆਪਰੇਟ ਕਰਾ ਕੇ ਆ ਵੀ ਗਏ ਤੁਸੀਂ।
ਜੀ। ਹੂੰ।
ਅਸੀਂ ਤੀਸਰੇ ਦਿਨ ਸਾਨੂੰ ਛੁੱਟੀ ਦਿੱਤੀ ਉਹਨਾਂ ਨੇ, ਉਹ ਕਹਿੰਦੇ ਬੰਦਾ ਤੁਹਾਡਾ ਠੀਕ ਹੈ, ਹਾਂ, ਪਰ ਚੈੱਕਅਪ ਲਈ ਆਉਂਦੇ ਰਹੋ।
ਅੱਛਾ, ਕਮਾਲ ਹੈ।
ਤੇ ਇਸ ਲਈ ਮੈਂ ਤਾਂ ਸਾਰੇ ਸਰੋਤਿਆਂ ਦਾ ਧੰਨਵਾਦ ਕਰਦਾ, ਉਹਨਾਂ ਦੀਆਂ ਦੁਆਵਾਂ ਕਰਕੇ।
ਅੱਛਾ, ਦੇਖ ਲਓ। ਹਾਂ, ਵਾਹ ਵਾਹ। ਨਹੀਂ, ਬਹੁਤ ਦੁਆਵਾਂ ਕੀਤੀਆਂ ਲੋਕਾਂ ਨੇ। ਮੈਂ ਨਾ ਕਾਫੀ ਰੀਲਾਂ ਦੇਖੀਆਂ, ਲੋਕਾਂ ਨੇ ਬਹੁਤ ਦੁਆਵਾਂ ਕੀਤੀਆਂ, ਜਿਹੜੇ ਉਹਨਾਂ ਦੇ ਫੈਨਸ ਨੇ ਉਹਨਾਂ ਨੇ ਬਹੁਤ ਦੁਆਵਾਂ ਕੀਤੀਆਂ।
ਹਾਂਜੀ ਹਾਂਜੀ
ਜਦੋਂ ਮੈਨੂੰ ਹੀ ਪਤਾ ਲੱਗਾ, ਮੈਂ ਵੀ ਕਿਉਂਕਿ ਸਾਰਾ ਕੁਝ ਚੇਤੇ ਆਉਂਦਾ, ਫਿਰ ਮੈਨੂੰ ਇੱਥੇ ਮੇਰੇ ਬਹੁਤ ਪਿਆਰੇ ਮਿੱਤਰ ਨੇ ਬੁੱਕਣ ਜੱਟ, ਬੜੇ ਅੱਛੇ ਸਿੰਗਰ ਵੀ ਨੇ, ਬੜਾ ਵੱਡਾ ਨਾਮ, ਉਹਨਾਂ ਨੇ ਮੈਨੂੰ ਨੰਬਰ ਭੇਜਿਆ ਸੀਗਾ, ਕਹਿੰਦੇ ਭਾਜੀ ਉਹਨਾਂ ਨਾਲ ਗੱਲ ਕਰਿਓ, ਫਿਰ ਮੈਂ ਗੱਲ ਕੀਤੀ ਸੀਗੀ, ਹੈ ਨਾ।
ਹਾਂਜੀ ਹਾਂ ਹਾਂ ਬਹੁਤ ਬਹੁਤ। ਹਾਂਜੀ ਹਾਂਜੀ ਹਾਂ। ਹੂੰ।
ਤੇ ਅੱਛਾ ਕੁਲਦੀਪ ਸਾਹਿਬ, ਮੈਂ ਕੀ ਕੋਈ ਫਾਈਨੈਂਸ਼ੀਅਲੀ ਪ੍ਰੋਬਲਮਸ ਵੀ ਆ ਰਹੀਆਂ ਸਨ? ਕੁਛ ਸੁਣਿਆ ਸੀਗਾ ਕਿ ਹਾਲਾਤ ਬੜੇ ਖਰਾਬ ਨੇ। ਜੇ ਤੁਸੀਂ ਦੇਖੋ, ਮੈਂ ਕੰਟਰੋਵਰਸੀਆਂ ਨਹੀਂ ਚਾਹੁੰਦਾ, ਨਾ ਮੈਨੂੰ ਵਿਊਆਂ ਦੀ ਲੋੜ ਹੁੰਦੀ, ਆਪਾਂ ਸੱਚੀ ਗੱਲ ਹੈ ਨਾ।
ਹਾਂਜੀ ਹਾਂਜੀ।
ਮੈਨੂੰ ਜੇ ਤੁਸੀਂ ਦਿਲ ਦੀ ਗੱਲ ਸਾਂਝੀ ਕਰਨੀ ਚਾਹੋ ਵੀ ਕੀ ਪ੍ਰੋਬਲਮਸ ਨੇ, ਕਰ ਸਕਦੇ ਹੋ, ਨਹੀਂ ਤਾਂ ਮੈਂ ਤੁਹਾਨੂੰ ਇਹ ਨਹੀਂ ਕਹਿੰਦਾ ਕਿ ਜ਼ਰੂਰੀ ਗੱਲ ਕਰੋ ਇਹ।
ਹਾਂ ਤਾਂ ਨਹੀਂ, ਕੋਈ ਗੱਲ ਨਹੀਂ, ਆਪਾਂ ਕੋਸ਼ਿਸ਼ ਕਰਾਂਗੇ, ਨੈਗੇਟਿਵ ਗੱਲ ਤਾਂ ਕੋਈ ਕਰਨੀ ਨਹੀਂ ਆਪਾਂ, ਪੋਜ਼ੀਟਿਵ ਗੱਲਾਂ ਹੀ ਕਰਨੀਆਂ।
ਬਿਲਕੁਲ ਜੀ, ਆਪਾਂ ਕਰਦੇ ਨਹੀਂ ਕਦੇ ਜੀ। ਜੀ,
ਹਾਂਜੀ ਹਾਂ। ਹਾਂ, ਫਾਈਨੈਂਸ਼ੀਅਲੀ ਤਾਂ ਫਿਰ ਸਰ ਤੁਹਾਨੂੰ ਪਤਾ ਕਿ ਮੰਮੀ ਡੈਡੀ ਬਹੁਤ ਸਾਲ ਪਹਿਲਾਂ ਅਲੱਗ ਹੋ ਗਏ ਸੀ, ਅਲੱਗ ਰਹਿੰਦੇ ਸੀ।
ਅਲੱਗ ਹੋ ਗਏ ਸੀ ਜੀ। ਜੀ
ਹਾਂ, ਤੇ ਫਿਰ ਜਦੋਂ ਇਕੱਠੇ ਸੀਗੇ ਉਦੋਂ ਇਹਨਾਂ ਦਾ ਨਾਮ ਸੀਗਾ, ਅਲੱਗ-ਅਲੱਗ ਹੋ ਕੇ ਤੁਹਾਨੂੰ ਪਤਾ ਟੁੱਟ ਕੇ ਤਾਂ ਨਹੀਂ।
ਬਿਲਕੁਲ, ਜੋੜੀਆਂ ਟੁੱਟ ਜਾਂਦੀਆਂ, ਫਿਰ ਕੰਮ ਖਰਾਬ ਹੋ ਜਾਂਦਾ ਜੀ।
ਹਾਂ ਹਾਂਜੀ ਹਾਂ, ਤੇ ਬਹੁਤ ਗਰੀਬੀ ਦੇਖੀ ਹੈਗੀ, ਪੁੱਛੋ ਨਾ, ਮੈਂ ਕੀ ਦੱਸਾਂ ਤੁਹਾਨੂੰ।
ਜੀ
ਬਹੁਤ ਮੁਸ਼ਕਿਲ ਨਾਲ ਪੜ੍ਹਾਈ ਕੀਤੀ ਹੈ, ਮਤਲਬ ਇੰਨੇ ਜੋਗੇ ਹੋਏ ਕਿ ਚਲੋ ਕਿਸੇ ਪ੍ਰਾਈਵੇਟ ਜੋਬ ਹੀ ਕਰ ਸਕੀਏ, ਆਪਦਾ ਘਰ ਦਾ ਤੋਰੀ ਫੁਲਕਾ ਚੱਲੇ।
ਜੀ। ਹਾਂ।
ਆਪਰੇਸ਼ਨ ਵੇਲੇ ਵੀ ਬਹੁਤ ਮੁਸ਼ਕਿਲ ਆਈ। ਜਿੰਨੇ ਕੁ ਪੈਸੇ ਸੀਗੇ ਮੇਰੇ ਕੋਲ, ਉਹ PGI ਪਹੁੰਚਦੇ ਪਹੁੰਚਦੇ ਖਤਮ ਹੋ ਚੁੱਕੇ ਸੀਗੇ। ਮੇਰੀ ਜੇਬ 'ਚ ਕੁਝ ਵੀ ਨਹੀਂ ਸੀ ਜਦੋਂ ਅਸੀਂ PGI ਉਤਰੇ ਹਾਂ।
ਹੂੰ। ਅੱਛਾ।
ਉਸ ਤੋਂ ਬਾਅਦ ਹੀ ਮੈਂ ਫੇਸਬੁੱਕ ਤੇ ਫਿਰ ਬੇਨਤੀ ਕੀਤੀ ਸਰੋਤਿਆਂ ਨੂੰ, ਚਾਹਣ ਵਾਲਿਆਂ ਨੂੰ ਕਿ ਮੇਰੀ ਮਦਦ ਕਰੋ, ਆਪਰੇਟ ਹੋਣਾ, ਡਾਕਟਰ ਨੇ ਇੰਨਾ ਖਰਚਾ ਦੱਸਿਆ ਗਾ।
ਹੂੰ ਹੂੰ। ਹੂੰ। ਹਾਂ
ਤੇ ਮੇਰੀ ਮਦਦ ਵੀ ਕੀਤੀ। ਮੈਂ ਬਹੁਤ ਅਹਿਸਾਨ ਮੰਨਦਾ ਗਾ, ਜਿਹੜੇ ਮੈਨੂੰ ਜਾਣਦੇ ਵੀ ਨਹੀਂ ਸੀਗੇ, ਉਹਨਾਂ ਨੇ ਵੀ ਮੇਰੀ ਮਦਦ ਕੀਤੀ।
ਜੀ, ਬਹੁਤ ਸੋਹਣੀ ਗੱਲ, ਬਹੁਤ ਸੋਹਣੀ ਗੱਲ।
ਹਾਂ, ਮੈਂ ਉਹਨਾਂ ਦਾ ਬਹੁਤ ਧੰਨਵਾਦ ਕਰਦਾ, ਮੈਂ ਉਹਨਾਂ ਦਾ ਦੇਣ ਕਦੇ ਵੀ ਨਹੀਂ ਦੇ ਸਕਦਾ, ਸਾਰੀ ਉਮਰ ਨਹੀਂ ਦੇ ਸਕਦਾ।
ਵਾਹ। ਤੇ ਤੁਸੀਂ ਜੇ ਸਿੰਗਰਾਂ ਦੀ ਗੱਲ ਕਰੀਏ, ਬੜਾ ਨਾਮ ਸੀ ਉਹਨਾਂ ਦਾ, ਬੜੇ ਕੁਲੀਗ ਸਿੰਗਰ ਸਨ ਜਿਹੜੇ ਉਹਨਾਂ ਦੇ ਅਗਾਂਹ ਸ਼ਾਗਿਰਦ ਵੀ ਬੜੇ ਸਨ ਤੇ ਉਹਨਾਂ ਦੇ ਯਾਰ ਦੋਸਤ ਵੀ ਬੜੇ ਸਨ।
ਹਾਂਜੀ
ਸੰਗੀਤ ਦੀ ਜੇ ਸਿਰਫ ਗੱਲ ਕਰੀਏ ਆਪਾਂ, ਤੁਸੀਂ ਸੱਚ ਹੀ ਜੇ ਬੋਲਣਾ ਚਾਹੋ ਬੋਲ ਸਕਦੇ ਹੋ, ਤੁਹਾਡੀ ਮਰਜ਼ੀ ਆ। ਮੈਂ ਕਦੇ ਪੁਸ਼ ਨਹੀਂ ਕਰਦਾ ਹੁੰਦਾ ਕਿ ਮੈਂ ਆਪਣੇ ਵਿਊਆਂ ਵਾਸਤੇ ਗੱਲਾਂ ਤੁਹਾਡੇ ਮੂੰਹ ਚੋਂ ਕਢਾਵਾਂ, ਨਹੀਂ। ਤੁਸੀਂ ਸਿੰਗਰਾਂ ਵੱਲੋਂ, ਉਹਨਾਂ ਦੀ ਲਾਈਨ ਦੇ ਜਿਹੜੇ ਕੁਲੀਗ ਬੰਦੇ ਨੇ, ਉਹਨਾਂ ਵੱਲੋਂ ਕਿੰਨਾ ਕੁ ਸਾਥ ਮਿਲਿਆ?
ਨਹੀਂ, ਸਿੰਗਰਾਂ ਵੱਲੋਂ ਤਾਂ ਨਹੀਂ ਇੰਨਾ, ਜੋ ਇਹਨਾਂ ਦੇ ਪੁਰਾਣੇ ਦੋਸਤ ਸੀ ਜਾਂ ਇਹਨਾਂ ਦੇ ਸਰੋਤੇ ਸੀਗੇ, ਉਹਨਾਂ ਨੇ ਹੈਲਪ ਕੀਤੀ।
ਸਰੋਤੇ ਦੋਸਤਾਂ ਵੱਲ ਆਪਾਂ ਆਉਂਦੇ ਹਾਂ, ਪਰ ਆਪਾਂ ਇਕੱਲੇ ਸਿੰਗਰਾਂ ਦੀ, ਉਸ ਲਾਈਨ ਦੇ ਬੰਦੇ ਦੀ ਗੱਲ ਕਰਨੀ। ਮੈਂ ਜਾਣਨਾ ਚਾਹੁੰਦਾ ਵੀ ਮਾੜੇ ਦਿਨਾਂ ਦੇ ਵਿੱਚ ਇਹ ਕਿੰਨਾ ਕੁ ਇੱਕ ਦੂਜੇ ਦਾ ਸਾਥ ਦਿੰਦੇ ਨੇ, ਕਿ ਚੜ੍ਹਦੇ ਸੂਰਜ ਨੂੰ ਸਲਾਮਾਂ ਹੁੰਦੀਆਂ ਨੇ ਜਾਂ ਕਿਸੇ ਦੇ ਹਾਲਾਤਾਂ ਨੂੰ ਵੀ ਸਮਝਦੇ ਨੇ? ਤੁਹਾਨੂੰ ਸ਼ਿਕਵਾ ਰਹੇਗਾ ਕਿ ਸਾਡੇ ਪਿਓ ਨੇ ਸਾਰੀ ਉਮਰ ਗਾਇਆ, ਪਰ ਅਖੀਰ ਤੇ ਜਿਨ੍ਹਾਂ ਦੇ ਨਾਲ ਸ਼ੋਅ ਕੀਤੇ, ਜਿਨ੍ਹਾਂ ਨਾਲ ਬੈਠ-ਬੈਠ ਕੇ ਮਹਿਫਲਾਂ ਲਾਈਆਂ, ਯਾਰ ਦੋਸਤ ਕੁਲੀਗ ਜਿਹੜੇ ਬਹੁਤ ਕਲੋਜ਼ ਰਹੇ ਸੰਗੀਤ ਲਾਈਨ ਵਾਲੇ, ਵੀ ਉਹਨਾਂ ਨੇ ਸਾਡਾ ਹਾਲ ਚਾਲ ਨਹੀਂ ਪੁੱਛਿਆ ਅਖੀਰ ਤੇ?
ਹਾਂਜੀ, ਦੇਖੋ, ਥੋੜ੍ਹਾ ਸ਼ਿਕਵਾ ਤਾਂ ਹੈ
ਜੀ,
ਕਿਉਂਕਿ ਫਿਰ ਵੀ ਆਪਣੇ ਟਾਈਮ ਦੇ ਨਾਮਵਰ ਸਿੰਗਰ ਰਹੇ ਆ। ਇਹਨਾਂ ਨੇ ਇੰਡਸਟਰੀ, ਮਤਲਬ ਬਠਿੰਡੇ ਦੇ ਵਿੱਚ ਜੋ ਮਾਰਕੀਟ ਹੈ, ਸਿੰਗਰਾਂ ਵਾਲੀ ਮਾਰਕੀਟ, ਉਹ ਮੇਰੇ ਡੈਡੀ ਔਰ ਪ੍ਰਗਟ ਭਾਗੂ ਜੀ ਨੇ ਸ਼ੁਰੂ ਕੀਤੀ ਸੀ।
ਜੀ,
ਸਭ ਤੋਂ ਪਹਿਲੇ ਕਲਾਕਾਰ ਇਹ ਸੀਗੇ। ਹਾਂਜੀ, ਉਸ ਤੋਂ ਬਾਅਦ ਹੀ ਉੱਥੇ ਸਿੰਗਰ ਨੇ, ਹੋਰ ਸਿੰਗਰ ਨੇ ਜਾਂ ਕੰਪਨੀ ਵਾਲਿਆਂ ਨੇ ਆਪਣੇ ਆਫਿਸ ਬਣਾਉਣੇ ਸ਼ੁਰੂ ਕੀਤੇ ਸੀਗੇ ਤੇ ਮੇਰੇ ਫਾਦਰ ਸਾਹਿਬ ਮਤਲਬ ਦੂਸਰੇ ਜੋ ਸਿੰਗਰ ਜਾਂ ਕਲਾਕਾਰ ਆਪਣੇ ਟਾਈਮ ਦੇ, ਉਹਨਾਂ ਦੇ ਸੁੱਖ ਦੁੱਖ ਵਿੱਚ ਵੀ ਸ਼ਰੀਕ ਹੋਏ ਹੋਣਗੇ, ਉਹਨਾਂ ਦੇ ਵਿਆਹਾਂ ਵਿੱਚ, ਉਹਨਾਂ ਦੇ ਬੱਚਿਆਂ ਦੇ ਜਨਮ ਦਿਨ ਤੇ ਕਿਤੇ ਵੀ ਗਏ ਹੋਣਗੇ।
ਜੀ। ਬਿਲਕੁਲ।
ਹਾਂਜੀ ਹਾਂ, ਤਾਂ ਉਸ ਹੱਕ ਨਾਲ ਤਾਂ ਮੇਰਾ ਵੀ ਹੱਕ ਬਣਦਾ ਹੈ ਕਿ ਜਦੋਂ ਸਾਡੇ ਉੱਪਰ ਇਹ ਭੀੜ ਪਈ ਸੀ ਤਾਂ ਉਹਨਾਂ ਦਾ ਵੀ ਪਹੁੰਚਣ ਦਾ ਹੱਕ ਬਣਦਾ ਸੀ। ਘੱਟੋ ਘੱਟ ਮੈਨੂੰ ਫੋਨ ਜਾਂ ਕਿਸੇ ਵੀ ਤਰ੍ਹਾਂ ਨਾਲ ਸੰਪਰਕ ਕਰਕੇ ਹਾਲ ਚਾਲ ਪੁੱਛ ਸਕਦੇ ਸੀ। ਪਰ ਹਾਂ, ਇਹ ਥੋੜ੍ਹਾ ਜਿਹਾ ਗਿਲਾ ਜ਼ਰੂਰ ਰਹੇਗਾ।
ਹਾਂ, ਸਾਰਾ ਕੁਝ ਸੋਸ਼ਲ ਮੀਡੀਆ ਤੇ ਜੇ ਸਾਰੇ ਲੋਕਾਂ ਨੇ ਦੇਖਿਆ ਹੀ ਹੈ, ਕਲਾਕਾਰਾਂ ਤੱਕ ਪਹਿਲੋਂ ਚੀਜ਼ਾਂ ਪਹੁੰਚ ਜਾਂਦੀਆਂ ਨੇ। ਬਹੁਤ ਸਾਰੀਆਂ ਡਿਊਟ ਜੋੜੀਆਂ ਨੇ ਜਿਹੜੇ ਉਹਨਾਂ ਦੇ ਸਮਿਆਂ ਦੇ ਇਕੱਠੇ, ਕਿਉਂਕਿ ਤੁਸੀਂ ਸ਼ਾਇਦ, ਮੈਨੂੰ ਨਹੀਂ ਪਤਾ ਤੁਹਾਡੀ ਉਮਰ ਕੀ ਹੋਊ, ਪਰ ਮੈਨੂੰ ਤੇ ਕੁਲਦੀਪ ਜੀ ਸਾਰਾ ਕੁਝ ਯਾਦ ਹੈ ਨਾ, ਉਹਨਾਂ ਦੇ ਸਮਿਆਂ ਦੇ ਕਿਹੜੇ ਕਿਹੜੇ ਸਿੰਗਰ ਸਨ। ਮੈਂ ਸਾਰਿਆਂ ਨੂੰ ਸੁਣਦਾ ਵੀ ਰਿਹਾ ਤੇ ਬੜੇ ਦੁੱਖ ਦੀ ਗੱਲ ਆ। ਸੋ ਉਹੀ ਗੱਲ ਹੈ ਕਿ ਚੜ੍ਹਦੇ ਸੂਰਜ ਨੂੰ ਸਲਾਮਾਂ ਹੁੰਦੀਆਂ ਨੇ। ਤੇ ਤੁਸੀਂ ਜਿਹੜੀ ਇੱਕ ਹੋਰ ਸਵਾਲ ਹੈ, ਇਸ ਸਵਾਲ ਦਾ ਲੋਕਾਂ ਨੂੰ ਬੜੀ ਉਤਸੁਕਤਾ ਹੈ ਇਸ ਸਵਾਲ ਨੂੰ ਜਾਣਨ ਦੀ ਕਿ ਤੁਹਾਡੇ ਫਾਦਰ ਸਾਹਿਬ ਨੇ ਬਹੁਤ ਬੇਇੰਤਹਾ ਪੈਸਾ ਕਮਾਇਆ, ਘਰ-ਬਾਰ ਕਹਿੰਦੇ, ਮੈਨੂੰ ਨਹੀਂ ਪਤਾ ਸੱਚ ਹੈ ਝੂਠ ਆ, ਇਹ ਵੀ ਸੁਣਨ ਚ ਆਇਆ ਤੁਹਾਡੀ ਬਾਈਟ ਦੇ ਵਿੱਚ ਹੀ ਕਿ ਸੱਤ ਕੋਠੀਆਂ ਸਨ ਤੇ ਲਗਜ਼ਰੀ ਕਾਰਾਂ, ਕਹਿੰਦੇ ਕਾਰ ਬੁੱਕ ਆਉਣ ਤੋਂ ਪਹਿਲਾਂ ਬੁੱਕ ਹੁੰਦੀ ਸੀ ਔਰ ਕੁਛ ਇਹੋ ਜਿਹੀਆਂ ਕਹਾਣੀਆਂ ਵੀ ਸੁਣੀਆਂ ਵੀ ਜਿਹੜੀਆਂ ਕਾਰ ਕਿਸੇ ਕੋਲ ਵੀ ਨਹੀਂ ਹੁੰਦੀ ਸੀ, ਉਹ ਕਾਰਾਂ ਇਹਨਾਂ ਦੇ ਕੋਲ ਹੁੰਦੀਆਂ ਸੀ। ਫਿਰ ਇਹ ਸਾਰਾ ਕੁਝ ਗਿਆ ਕਿੱਥੇ?
ਇਹ ਕਹਾਣੀਆਂ ਨਹੀਂ, ਇਹ ਬਿਲਕੁਲ ਸੱਚ ਹੈ, ਕਿਉਂਕਿ ਮੈਂ ਆਪਣਾ ਬਚਪਨ, ਜਦੋਂ ਮੈਂ ਬੱਚਾ ਸੀ ਉਦੋਂ, ਜੀ। ਮੈਂ ਆਪਣਾ ਬਚਪਨ ਸਾਰਾ ਇੰਨੀ ਅਮੀਰੀ 'ਚ ਬਿਤਾਇਆ ਹੋਇਆ। ਦੁਨੀਆ ਦੀ ਉਹ ਕਿਹੜੀ ਸ਼ੈ ਸੀ ਜਿਹੜੀ ਮਤਲਬ ਮੇਰੇ ਕੋਲ ਨਹੀਂ ਸੀ?
ਹਾਏ ਹਾਏ।
ਬੜੀ ਅਮੀਰੀ 'ਚ। ਪਰ ਜਿਉਂ-ਜਿਉਂ ਮੈਂ ਮਤਲਬ ਕਿ ਜਵਾਨੀ ਵੱਲ ਵੱਧਦਾ ਗਿਆ, ਜੀ। ਤੇ ਉਸੇ ਤਰ੍ਹਾਂ ਬਸ ਗਰੀਬੀ ਆਉਂਦੀ ਗਈ, ਅੰਤਾਂ ਦੀ ਗਰੀਬੀ ਆਉਂਦੀ ਗਈ। ਤੇ ਹੁਣ ਉਹ ਪੈਸਾ ਗਿਆ ਕਿੱਥੇ? ਇਹ ਤਾਂ ਦੇਖੋ ਸਰ, ਅਸੀਂ ਬੱਚੇ ਸੀ ਉਦੋਂ। ਜੀ। ਉਦੋਂ ਆਪਾਂ ਕਿਹੜਾ ਆਪਣੇ ਮਾਂ ਪਿਓ ਨੂੰ ਪੁੱਛਦੇ ਆਂ, "ਹਾਂਜੀ ਡੈਡੀ, ਆਹ ਪਲਾਟ ਲਿਆ ਸੀ, ਕਿੱਥੇ ਗਿਆ? ਡੈਡੀ, ਆਹ ਗੱਡੀ ਸੀ, ਆਪਾਂ ਕਿਹਨੂੰ ਵੇਚਤੀ?" ਜੀ। ਅਸੀਂ ਤਾਂ ਉਦੋਂ ਬੱਚੇ ਸੀ, ਛੋਟੇ ਸੀਗੇ। ਜੀ। ਇਸ ਲਈ ਬਹੁਤ ਵਾਰ ਮੈਨੂੰ ਵੀ ਪੁੱਛਦੇ ਆ ਸਵਾਲ, ਮੈਂ ਇਸ ਸਵਾਲ ਨੂੰ ਇਗਨੋਰ ਹੀ ਕਰ ਦਿੰਦਾ ਗਾ। ਕਿਉਂਕਿ ਪਤਾ ਹੀ ਨਹੀਂ, ਅਸੀਂ ਬੱਚੇ ਸੀ ਉਦੋਂ। ਬੱਚੇ ਥੋੜ੍ਹੀ ਮਾਂ ਬਾਪ ਤੋਂ ਪੁੱਛਦੇ ਹੁੰਦੇ ਆ, ਹਨਾ, ਵੀ ਪੈਸੇ ਕਿੱਥੇ ਆ, ਤੁਹਾਡੇ ਬੈਂਕ 'ਚ ਕਿੰਨੇ ਆ ਤੁਹਾਡੇ ਪੈਸੇ। ਇਸ ਦਾ ਮੇਰੇ ਕੋਲ ਕੋਈ ਜਵਾਬ ਨਹੀਂ।
ਹਾਂ, ਮੈਂ ਸਮਝ ਸਕਦਾ ਹਾਂ ਜੀ, ਪਰ ਫਿਰ ਵੀ ਥੋੜ੍ਹਾ ਬਹੁਤਾ ਪਤਾ ਲੱਗਦਾ ਹੀ ਹੋਏਗਾ ਆਲੇ ਦੁਆਲਿਓਂ ਕਿਤੇ ਨਾ ਕਿਤੇ ਵੀ। ਨਹੀਂ, ਮੈਂ ਪੁੱਛਣਾ ਚਾਹੁੰਦਾ ਵੀ ਤੁਸੀਂ ਮਤਲਬ ਤੁਹਾਡੇ ਫਾਦਰ ਸਾਹਿਬ ਵੱਲੋਂ ਗਲਤ ਇਸਤੇਮਾਲ ਕੀਤਾ ਗਿਆ ਜਾਂ ਫਿਰ ਇਹਨਾਂ ਦੇ ਅਲੱਗ ਹੋਣ ਦੇ ਕਾਰਨ, ਅਲੱਗ ਹੋ ਕੇ ਵੀ ਇੰਨਾ ਪੈਸਾ ਜਿੰਨਾ ਸੁਣਿਆ ਆ, ਸੱਤ ਅੱਠ ਕੋਠੀਆਂ ਹੋਣ, ਲਗਜ਼ਰੀ ਕਾਰਾਂ ਹੋਣ, ਬੈਂਕਾਂ ਕਹਿੰਦੇ, ਪਤਾ ਨਹੀਂ ਕਿੰਨੀਆਂ ਕੁ ਬੈਂਕਾਂ ਵਿੱਚ ਅਕਾਊਂਟ ਸੀਗੇ, ਪਰ ਫਿਰ ਵੀ ਥੋੜ੍ਹਾ ਬਹੁਤਾ ਤੇ ਕੁਲਦੀਪ ਜੀ ਪਤਾ ਲੱਗਦਾ ਹੀ ਆ ਕਿ ਕੀ ਹੁੰਦਾ ਰਿਹਾ ਪਿੱਛੇ।
ਮੈਂ ਆਪਣੇ ਨਾ, ਮਾਫ਼ ਕਰਨਾ, ਇਸ ਗੱਲ ਦਾ ਜਵਾਬ ਸੱਚੀ ਮੇਰੇ ਕੋਲ ਹੈ ਨਹੀਂ, ਤੇ ਨਾ ਹੀ ਮੈਂ ਆਪਣੇ ਮੂੰਹੋਂ ਜਾਂ ਆਪਣੀ ਮਦਰ ਨੂੰ ਜਾਂ ਫਾਦਰ ਨੂੰ, ਕਿਸੇ ਨੂੰ ਵੀ ਦੋਸ਼ੀ ਠਹਿਰਾਊਂਗਾ ਤਾਂ ਮੈਂ ਗੁਨੇਗਾਰ ਹੋ ਜਾਊਂਗਾ, ਕਿਉਂਕਿ ਮੇਰੇ ਮੰਮੀ ਡੈਡੀ ਮੇਰੇ ਲਈ ਰੱਬ ਬਰਾਬਰ ਆ। ਜੋ ਕੁਝ ਵੀ ਹੋਇਆ, ਮੈਨੂੰ ਉਹਨਾਂ ਤੇ ਕੋਈ ਗਿਲਾ ਸ਼ਿਕਵਾ ਨਹੀਂ ਕਿ ਅਸੀਂ ਇਸ ਹਾਲਤ 'ਚ ਆਏ ਹਾਂ, ਜਾਂ ਉਹਦੇ ਕਰਕੇ ਆਏ ਹਾਂ, ਉਹਦੇ ਕਰਕੇ ਆਏ ਹਾਂ। ਮੇਰੇ ਵਾਸਤੇ ਉਹ ਬਸ ਮੇਰੇ ਰੱਬ ਹੀ ਆ।
ਓਏ ਹੋਏ। ਤੁਸੀਂ ਕੁਲਦੀਪ ਜੀ ਆਹ ਗੱਲ ਕਰਕੇ ਨਾ ਐਕਸਪਲੇਨ ਕਰਨ ਨਾਲੋਂ ਜ਼ਿਆਦਾ ਆਹ ਵੱਡੀ ਗੱਲ ਕਰਤੀ, ਮੇਰਾ ਮਨ ਜਿੱਤ ਲਿਆ ਤੁਸੀਂ। ਰਹੀ ਮੈਂ ਸਲੂਟ ਕਰਦਾ ਤੁਹਾਨੂੰ। ਅੱਜ ਕੱਲ੍ਹ ਬੱਚੇ ਇਹੋ ਜਿਹੇ ਹੈ ਨਹੀਂ ਗੇ। ਪਾਈ ਪਾਈ ਦਾ ਹਿਸਾਬ ਲੈਂਦੇ ਨੇ ਬੱਚੇ ਅੱਜ ਕੱਲ੍ਹ ਆਪਣੇ ਬਾਪ ਕੋਲੋਂ, ਹਨਾ? ਤੇ ਤੁਸੀਂ ਮਤਲਬ ਬਹੁਤ ਇਸ ਗੱਲੋਂ, ਚਲੋ ਉਹਨਾਂ ਦੀ ਸਿਹਤ ਖਰਾਬ ਆ ਤੇ ਅਸੀਂ ਤੇ ਮਾਲਕ ਕਰੇ ਉਹਨਾਂ ਦੀ ਲੰਬੀ ਉਮਰ ਹੋਵੇ, ਪਰ ਤੁਹਾਡੇ ਵਰਗੇ ਬੱਚੇ ਕਿਸੇ ਕਰਮਾਂ ਵਾਲੇ ਦੇ ਪੇਰੈਂਟਸ ਦੇ ਹੁੰਦੇ ਨੇ ਜਿਹੜੇ ਇੰਨਾ, ਮਤਲਬ ਤੁਹਾਡੀ ਜਿਹੜੀ ਤੁਸੀਂ ਗੱਲ ਕੀਤੀ ਆ, ਮੈਨੂੰ ਬਹੁਤ ਮੇਰੇ ਦਿਲ ਨੂੰ ਟੁੰਬੀ ਇਹ ਗੱਲ। ਮੈਂ ਸੱਚੀ ਸਲੂਟ ਕਰਦਾ, ਅੱਜ ਕੱਲ੍ਹ ਹੈ ਨਹੀਂ ਗੇ ਇਹੋ ਜਿਹੇ ਬੱਚੇ, ਸੱਚੀ ਹੈ ਨਹੀਂ ਗੇ। ਤੇ ਤੁਸੀਂ ਬਹੁਤ ਸੋਹਣੀ ਗੱਲ ਕੀਤੀ। ਮੈਂ ਸਾਰੇ ਸਰੋਤਿਆਂ ਨੂੰ ਦੱਸਣਾ ਚਾਹੁੰਦਾ, ਤੁਸੀਂ ਨਾਲ ਨਾਲ ਵੀਡੀਓ ਦੇਖ ਰਹੇ ਹੋ ਕਿਵੇਂ ਸੇਵਾ ਕਰਦੇ ਨੇ। ਅੱਜ ਕੱਲ੍ਹ ਇਹ ਸੇਵਾ ਵੀ ਨਹੀਂ ਕੋਈ ਕਰਦਾ ਇੱਦਾਂ ਆਪਣੇ ਮਾਂ ਬਾਪ ਦੀ, ਜਿਸ ਤਰ੍ਹਾਂ ਇਹ ਸੇਵਾ ਆਪਣੇ ਪਿਓ ਦੀ ਕਰ ਰਹੇ ਨੇ। ਆਪ ਨਹਿਲਾਉਂਦੇ ਨੇ, ਸਿਰ 'ਚ ਤੇਲ ਝੱਸਦੇ ਨੇ, ਲੱਤਾਂ ਮਲਦੇ ਨੇ, ਬਾਹਾਂ ਮਲਦੇ ਨੇ ਔਰ ਹਰ ਜਗ੍ਹਾ ਆਪ ਲੈ ਕੇ ਜਾਂਦੇ ਨੇ, ਕਿਤੇ ਵੀ ਡਾਕਟਰ ਦੇ ਜਾਣਾ ਹੋਵੇ, ਹੌਸਪੀਟਲ ਜਾਣਾ ਹੋਵੇ। ਔਰ ਜਿਹੜੀ ਹੁਣ ਤੁਸੀਂ ਇਹਨਾਂ ਦੀ ਗੱਲ ਸੁਣੀ ਹੋਈ ਆ ਕਿ ਮੈਂ ਜੋ ਵੀ ਆ, ਮੈਂ ਉਹਦੇ ਵਿੱਚ ਖੁਸ਼ ਆ, ਪੈਸੇ ਕਿੱਥੇ ਗਏ, ਮੇਰੀ ਹਿੰਮਤ ਨਹੀਂ ਕਿ ਆਪਣੇ ਬਾਪ ਨੂੰ ਪੁੱਛਾਂ ਕਿ ਦੱਸ ਕਿੱਥੇ ਆ ਪੈਸੇ ਗਏ ਨੇ, ਸਾਡਾ ਹਿੱਸਾ, ਸਾਡਾ ਹੱਕ ਕਿੱਥੇ ਆ।
ਮੈਨੂੰ ਬਹੁਤ ਚੰਗੀ ਲੱਗੀ ਗੱਲ। ਤੁਸੀਂ ਕੁਲਦੀਪ ਜੀ ਕਿੰਨੇ ਭੈਣ ਭਾਈ ਹੋ?
ਹਾਂਜੀ ਸਰ, ਅਸੀਂ ਤਿੰਨ ਭੈਣ ਭਰਾ, ਮੈਂ ਸਭ ਤੋਂ ਵੱਡਾ।
ਹਾਂਜੀ।
ਮੇਰੇ ਤੋਂ ਛੋਟੀ ਮੇਰੀ ਭੈਣ ਹੈ ਇੱਕ, ਉਸ ਤੋਂ ਛੋਟਾ ਇੱਕ ਭਰਾ ਹੈ।
ਅੱਛਾ, ਵਿਆਹੇ ਵਰੇ ਸਾਰੇ?
ਹਾਂਜੀ, ਮੈਂ ਹੀ ਵਿਆਹਿਆ ਹਲੇ ਇਕੱਲਾ।
ਅੱਛਾ, ਤੁਸੀਂ ਇਕੱਲੇ ਵਿਆਹੇ ਹੋ ਜੀ?
ਹਾਂਜੀ ਹਾਂ।
ਅੱਛਾ ਅੱਛਾ, ਫਿਰ ਸਾਰੇ ਇਕੱਠੇ ਹੀ ਰਹਿੰਦੇ ਹੋ, ਸਾਰਾ ਪਰਿਵਾਰ?
ਜੀ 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 ਹਾਂ, ਇਕੱਠੇ ਸਾਰੇ।
ਚਲੋ, ਮਾਲਕ ਉਹਨਾਂ ਤੁਹਾਡੇ ਫਾਦਰ ਸਾਹਿਬ ਨੂੰ ਤੰਦਰੁਸਤ ਕਰੇ। ਮੈਂ ਥੋੜ੍ਹਾ ਜਿਹਾ ਜਸਟ 2 ਮਿੰਟ ਤੁਹਾਡੇ ਲੈਣੇ ਨੇ। ਇੱਕ ਦਿਨ ਐਕਚੁਅਲੀ ਮੈਂ ਸਰੋਤਿਆਂ ਨੂੰ ਦੱਸਣਾ ਚਾਹੁੰਦਾ, ਇਹਨਾਂ ਦੇ ਨਾਲ ਇੱਕ ਇੰਟਰਵਿਊ ਇਹਨਾਂ ਦੇ ਕਰਾਂਗੇ ਬਹੁਤ ਖੁੱਲ੍ਹੀ ਡੁੱਲ੍ਹੀ, ਉਹਦੇ ਵਿੱਚ ਵਾਜਾ ਵੂਜਾ ਰੱਖ ਕੇ ਫਿਰ ਇਹਨਾਂ ਤੋਂ ਗਾਣਾ ਸੁਣਾਂਗੇ, ਇਹਨਾਂ ਦੇ ਆ ਚੁੱਕੇ ਜਾਂ ਆਉਣ ਵਾਲੇ ਗਾਣੇ, ਉਹ ਫਿਰ ਸਿਰਫ ਇਹਨਾਂ ਦੇ ਸੰਗੀਤ ਨਾਲ ਰਿਲੇਟਡ ਹੋਣਗੇ। ਮੈਂ ਚਾਹੁੰਦਾ ਆ, ਤੁਸੀਂ ਨੰਬਰ ਵੀ ਸਕਰੀਨ ਤੇ ਦੇਖ ਰਹੇ ਹੋ, ਇਹਨਾਂ ਦਾ ਪਰਸਨਲ ਨੰਬਰ ਹੈ ਇਹ, ਤੁਸੀਂ ਨੰਬਰ ਸੇਵ ਕਰ ਲੈਣਾ ਆਪਣੇ ਫੋਨ ਦੇ ਵਿੱਚ ਕੁਲਦੀਪ ਚਮਕ ਹੋਣਾਂ ਦਾ, ਤੇ ਇਸ ਨੰਬਰ ਤੇ ਤੁਸੀਂ ਕਾਲ ਕਰਕੇ ਇਹਨਾਂ ਨੂੰ ਕੰਮ ਜ਼ਰੂਰ ਦਿਓ। ਮੈਂ ਨਾ ਹੰਬਲ ਰਿਕੁਐਸਟ, ਜਿਵੇਂ ਇਹਨਾਂ ਦੇ ਫਾਦਰ ਸਾਹਿਬ ਨੂੰ ਬਹੁਤ ਪਿਆਰ ਦਿੱਤਾ ਸੀ ਤੁਸੀਂ, ਮੈਂ ਚਾਹੁੰਦਾ ਕਿ ਇਹਨਾਂ ਨੂੰ ਵੀ ਕੰਮ ਜ਼ਰੂਰ ਦਿਓ। ਮੇਲੇ ਲੱਗਦੇ ਨੇ ਇੰਨੇ, ਉੱਥੇ ਐਸੇ ਬੌਂਗੇ ਬੌਂਗੇ ਲੋਕਾਂ ਨੂੰ ਤੁਸੀਂ ਲੈ ਜਾਂਦੇ ਹੋ, ਸੀਤੋ ਵਰਗੇ ਨੂੰ ਉੱਥੇ, ਸੋਨੂ ਸੀਤੋ ਵਰਗੇ ਨੂੰ ਗਵਾਉਂਦੇ ਹੋ, ਤੇ ਇਹੋ ਜਿਹੇ ਬੰਦਿਆਂ ਨੂੰ ਲੈ ਕੇ ਜਾਇਆ ਕਰੋ ਜਿਨ੍ਹਾਂ ਦੇ ਫਾਦਰ ਸਾਹਿਬ ਨੇ ਇੰਨਾ ਨਾਮ ਕਮਾਇਆ, ਖਾਨਦਾਨੀ ਲੋਕ ਨੇ। ਮੈਂ ਤੁਹਾਨੂੰ ਹੰਬਲ ਰਿਕੁਐਸਟ ਕਰਦਾ ਕਿ ਇਹਨਾਂ ਨੂੰ ਆਪਣੇ ਮੇਲਿਆਂ ਦੇ ਵਿੱਚ ਜਾਂ ਕਿਸੇ ਵੀ ਤਰ੍ਹਾਂ ਦਾ ਪ੍ਰੋਗਰਾਮ ਹੁੰਦਾ, ਮਹਿਫਲੀ ਕੰਮ ਵੀ ਕਰ ਲੈਂਦੇ ਨੇ ਇਹ, ਤੇ ਉਹਨਾਂ ਨੂੰ ਤੁਸੀਂ ਜ਼ਰੂਰ ਸੱਦਾ ਦਿਆ ਕਰੋ ਆਪਣੇ ਪ੍ਰੋਗਰਾਮਾਂ ਦੇ ਵਿੱਚ। ਤੁਸੀਂ ਫਿਰ ਬਾਕਾਇਦਾ ਗਾਣਾ ਸਿੱਖ ਰਹੇ ਹੋ ਕਿਤੋਂ, ਜਾਂ ਉਸਤਾਦੀ ਸ਼ਾਗਿਰਦੀ ਫਾਦਰ ਸਾਹਿਬ ਨੇ ਜਾਂ ਕਿਤੇ ਬਾਹਰ ਕੀਤੀ ਹੈ?
ਮਿਊਜ਼ਿਕ ਵਾਲਾ ਮਾਹੌਲ ਤਾਂ ਘਰੇ ਸੀ ਸਰ, ਕਿਉਂਕਿ ਜਦੋਂ ਮੰਮੀ ਡੈਡੀ ਜਾਂਦੇ ਸੀ ਕਿਸੇ ਪ੍ਰੋਗਰਾਮ ਲਈ ਤਾਂ ਘਰੇ ਵਧੀਆ ਵਧੀਆ ਫਨਕਾਰ ਵੀ ਆਉਂਦੇ ਸੀ।
ਜੀ ਜੀ।
ਹੋਰ ਆਪਣੇ ਜੋ ਮਿਊਜ਼ੀਸ਼ੀਅਨ ਹੁੰਦੇ ਹੈਗੇ, ਹਾਰਮੋਨੀਅਮ, ਤਬਲਾ, ਤਾਂ ਸੁਣਦੇ ਰਹਿੰਦੇ ਸੀ, ਦੇਖਦੇ ਰਹਿੰਦੇ ਸੀ ਤੇ ਸਿੱਖਦੇ ਰਹਿੰਦੇ ਸੀ ਸੁਣ ਸੁਣ ਕੇ। ਔਰ ਫਿਰ ਇੱਕ ਮੇਰੇ ਉਸਤਾਦ ਜੀ ਆ ਬਠਿੰਡੇ ਤੋਂ, ਉਸਤਾਦ ਲਾਲੂ ਜੀ ਬਠਿੰਡੇ, ਮੀਰਾ ਮਿਊਜ਼ਿਕ ਵਾਲੇ।
ਅੱਛਾ ਅੱਛਾ।
ਸਭ ਤੋਂ ਪਹਿਲਾਂ ਉਹਨਾਂ ਨੇ ਮੈਨੂੰ, ਹਾਂ, ਬੇਸਿਕ ਸਿਖਾਇਆ। ਹਾਂ। ਫਿਰ ਸਕੂਲ ਦੇ ਵਿੱਚ ਸੀ, ਫਿਰ ਕਾਲਜ ਵਿੱਚ ਆਏ ਵਿਨੋਦ ਖੁਰਾਨਾ ਜੀ ਮਲੋਟ ਤੋਂ ਨੇ, BA ਕੀਤੀ।
ਹਾਂ, ਮੈਂ ਪਤਾ ਮੈਨੂੰ, ਹਾਂਜੀ।
ਹਾਂਜੀ ਹਾਂ, ਇਸੇ ਤਰ੍ਹਾਂ ਹੀ ਬਸ ਜਿੱਥੋਂ ਕੁਝ ਸਿੱਖਣ ਨੂੰ ਮਿਲਦਾ ਸਿੱਖ ਲੈਣਾ, ਪਰ ਹੈ ਮੈਂ ਸਟੂਡੈਂਟ ਹੀ। ਜਿਹੋ ਜਿਹਾ ਤੁਹਾਡਾ ਲੈਵਲ ਹੈ, ਕਿਉਂਕਿ ਮੈਂ ਦੇਖਿਆ ਤੁਸੀਂ ਕਿਹੋ ਜਿਹਾ ਮਿਊਜ਼ਿਕ ਪਸੰਦ ਕਰਦੇ ਹੋ, ਮੈਂ ਤਾਂ ਉਹਦੇ ਨੇੜੇ ਤੇੜੇ ਵੀ ਨਹੀਂ ਹਾਂ।
ਹਾਂ।
ਥੋੜ੍ਹਾ ਬਹੁਤ ਗਾ ਲੈਂਦਾ ਬਸ।
ਕਿਆ ਬਾਤ! ਨਹੀਂ, ਮੈਨੂੰ ਚੰਗਾ ਲੱਗਾ ਤੁਹਾਡਾ ਗੀਤ ਸੰਗੀਤ, ਮੈਂ ਸੁਣੀਆਂ ਤਿੰਨ ਚਾਰ ਕੱਲ੍ਹ ਵੀਡੀਓ ਤੁਹਾਡੀਆਂ ਤੇ ਮੈਨੂੰ ਬਹੁਤ ਵਧੀਆ ਲੱਗਾ ਜਿਹੜਾ ਹਾਰਮੋਨੀਅਮ ਨਾਲ ਬੈਠ ਕੇ ਤੁਸੀਂ ਰੂਹਦਾਰੀ ਜਿਹੀ ਕਰ ਰਹੇ ਹੋ। ਮੇਰੇ ਕਿਉਂਕਿ ਜਿਹੜਾ ਤੁਹਾਡਾ ਗਾਣਾ ਉਹ ਮੇਰੀ ਪਸੰਦੀਦਾ ਗਾਣਾ ਤੁਸੀਂ ਕੰਮ ਕਰ ਰਹੇ ਹੋ, ਇਹਨੂੰ ਜ਼ਰੂਰ ਬਰਕਰਾਰ ਰੱਖਿਓ ਇਸ ਕੰਮ ਨੂੰ। ਤੇ ਤੁਸੀਂ ਵੈਸੇ ਡਿਊਟ ਵੀ ਗਾਉਂਦੇ ਹੋ?
ਨਹੀਂ ਨਹੀਂ, ਮੈਂ ਸਰ ਹਾਲੇ ਤੱਕ ਨਾ ਤਾਂ ਕੋਈ ਗਾਣਾ ਰਿਕਾਰਡ ਕਰਵਾਇਆ। ਅੱਛਾ। ਤੇ ਵੈਸੇ ਕੋਈ ਦੋਸਤ ਬੁਲਾ ਲੈਂਦੇ ਆ, ਕੋਈ ਜਾਣਕਾਰੀ, ਮੰਮੀ ਹੋਰਾਂ ਨਾਲ ਵੀ ਕਈ ਵਾਰ ਚਲਾ ਜਾਂਦਾ ਸੀਗਾ, ਉੱਥੇ ਗਾਣਾ ਗਾ ਲੈਂਦਾ ਸੀ, ਪਰ ਰਿਕਾਰਡ ਨਹੀਂ ਹਾਲੇ ਤੱਕ ਕੁਝ ਕਰਵਾਇਆ।
ਪ੍ਰੋਫੈਸ਼ਨਲ ਸਟੇਜਾਂ ਤੇ ਕਦੇ ਗਾਇਆ, ਕਦੇ ਐਜ਼ ਸਿੰਗਰ ਗਏ ਹੋ?
ਹਾਂਜੀ, ਹਾਂ ਹਾਂ।
ਹੁਣ ਜਾਂਦੇ ਹੋ?
ਜੀ ਜੀ, ਜੀ ਹਾਂ।
Very good. ਤੇ ਤੁਸੀਂ, ਜੇ ਤੁਹਾਡਾ ਮੂਡ ਹੋਵੇ, ਮੈਂ ਕਦੇ ਵੀ ਤੁਹਾਨੂੰ ਪੁਸ਼ ਨਹੀਂ ਕਰਾਂਗਾ, ਜੇ ਤੁਹਾਡਾ ਮੂਡ ਹੋਵੇ, ਕੋਈ ਸੁਣਾਉਣਾ ਚਾਹੁੰਦੇ ਹੋ?
ਹਾਂਜੀ, ਜ਼ਰੂਰ।
ਹਾਂਜੀ, ਪਲੀਜ਼।
ਕੰਢੇ ਉੱਤੇ ਮਹਿਰਮਾ ਵੇ ਆ ਜਾ, ਕਦੋਂ ਦੀ ਖੜ੍ਹੀ ਖੜ੍ਹੀ ਵੇ, ਕੰਢੇ ਉੱਤੇ ਮਹਿਰਮਾ ਵੇ ਆ ਜਾ, ਕਦੋਂ ਦੀ ਖੜ੍ਹੀ।
ਵਾਹ ਵਾਹ।
ਦਿਲ ਵਿੱਚ ਸ਼ੌਕ ਮਿਲਣ ਦਾ, ਲੱਗੀ ਇਸ਼ਕ ਦੀ ਝੜੀ ਝੜੀ ਵੇ, ਕੰਢੇ ਉੱਤੇ ਮਹਿਰਮਾ ਵੇ ਆ ਜਾ, ਕਦੋਂ ਦੀ ਖੜ੍ਹੀ। ਘੜਿਆ ਦਿਲ ਮੇਰਾ ਚਾਵੇ ਮਾਹੀ ਵੇਖ ਲਵਾਂ ਅੱਜ।
ਵਾਹ।
ਜੇਕਰ ਮਿਲ ਪਵੇ ਯਾਰ ਤਾਂ ਕਬੂਲ ਹੋ ਜੇ ਹੱਜ। ਉਹਨੂੰ ਡੋਬ ਕੋਈ ਨਹੀਂ ਸਕਦਾ, ਹਾਂ, ਉਹਨੂੰ ਡੋਬ ਕੋਈ ਨਹੀਂ ਸਕਦਾ, ਜਿਹਦੀ ਮੀਰਾਂ ਬਾਂਹ ਫੜੀ ਫੜੀ ਵੇ, ਕੰਢੇ ਉੱਤੇ ਮਹਿਰਮਾ ਵੇ ਆ ਜਾ, ਕਦੋਂ ਦੀ ਖੜ੍ਹੀ ਖੜ੍ਹੀ ਵੇ, ਕੰਢੇ ਉੱਤੇ ਮਹਿਰਮਾ ਵੇ ਆ ਜਾ, ਕਦੋਂ ਦੀ ਖੜ੍ਹੀ। ਇਸ ਤੋਂ ਡਾਢਾ ਦੁੱਖ ਨਾ ਕੋਈ, ਇਸ ਤੋਂ ਡਾਢਾ ਦੁੱਖ ਨਾ ਕੋਈ, ਇਸ ਤੋਂ ਡਾਢਾ ਦੁੱਖ ਨਾ ਕੋਈ, ਪਿਆਰ ਨਾ ਵਿਛੜੇ ਕਿਸੇ ਦਾ, ਯਾਰ ਨਾ ਵਿਛੜੇ ਕਿਸੇ ਦਾ, ਯਾਰ ਨਾ ਵਿਛੜੇ ਕਿਸੇ ਦਾ, ਯਾਰ ਨਾ ਵਿਛੜੇ। ਰੋਗ ਹਿਜਰ ਦਾ ਮਾਰ ਮੁਕਾਵੇ, ਸੁੱਖ ਦਾ ਕੋਈ ਸਾਹ ਨਾ ਆਵੇ।
ਆਹ ਜੀ,
ਰੋਗ ਹਿਜਰ ਦਾ ਮਾਰ ਮੁਕਾਵੇ, ਸੁੱਖ ਦਾ ਕੋਈ ਸਾਹ ਨਾ ਆਵੇ।
ਵਾਹ
ਦੁੱਖ ਲਾਉਂਦੇ ਨੇ ਦਿਲ ਵਿੱਚ ਡੇਰੇ, ਚਾਰੋਂ ਪਾਸੇ ਦਿਸਣ ਹਨੇਰੇ।
ਵਾਹ
ਦੁੱਖ ਲਾਉਂਦੇ ਨੇ ਦਿਲ ਵਿੱਚ ਡੇਰੇ, ਚਾਰੋਂ ਪਾਸੇ ਦਿਸਣ ਹਨੇਰੇ। ਦੁਨੀਆ ਵਿਛੜੇ ਨਹੀਂ ਪਰਵਾਹ, ਦੁਨੀਆ ਵਿਛੜੇ ਨਹੀਂ ਪਰਵਾਹ, ਦਿਲਦਾਰ ਨਾ ਵਿਛੜੇ। ਕਿਸੇ ਦਾ ਯਾਰ ਨਾ ਵਿਛੜੇ, ਕਿਸੇ ਦਾ ਯਾਰ ਨਾ ਵਿਛੜੇ, ਕਿਸੇ ਦਾ ਯਾਰ ਨਾ ਵਿਛੜੇ।
ਵਾਹ ਵਾਹ, ਕਿਆ ਬਾਤ ਹੈ ਕੁਲਦੀਪ ਸਾਹਿਬ। ਤੁਹਾਡੇ ਡੈਡੀ ਨਾਲੋਂ ਟੋਟਲੀ ਅਲੱਗ ਸਟਾਈਲ ਹੈ ਤੁਹਾਡਾ। ਇੱਦਾਂ ਲੱਗੇ ਰਹੋ, ਰਿਆਜ਼ ਕਰੋ ਡਟ ਕੇ, ਔਰ ਮਾਲਕ ਤੁਹਾਨੂੰ ਬਹੁਤ ਕਾਮਯਾਬ ਕਰੇ। ਦੁਆਵਾਂ ਨੇ ਤੁਹਾਡੇ ਨਾਲ ਹਮੇਸ਼ਾ ਵਾਸਤੇ। ਤੇ ਕੁਲਦੀਪ ਜੀ, ਫਿਰ ਤੁਸੀਂ ਕੀ ਸੋਚਿਆ ਆਉਣ ਵਾਲੇ ਸਮੇਂ ਵਿੱਚ, ਫਿਊਚਰ ਤੁਹਾਡਾ ਕੀ ਹੈ ਸੋਚਿਆ ਮਿਊਜ਼ਿਕ? ਇੱਕ ਸੈਕਿੰਡ, ਮੈਂ ਦੁਬਾਰਾ ਲੈਣਾ।
ਹਾਂਜੀ।
ਸੋ ਕੁਲਦੀਪ ਜੀ, ਫਿਰ ਕੀ ਸੋਚਿਆ ਤੁਸੀਂ ਫਿਊਚਰ ਬਾਰੇ? ਸੰਗੀਤ ਦੇ ਵਿੱਚ ਹੀ ਆਉਣਾ ਚਾਹੁੰਦੇ ਹੋ ਜਾਂ ਕੁਝ ਹੋਰ ਕਰਨਾ ਚਾਹੁੰਦੇ ਹੋ?
ਸੰਗੀਤ ਦੇ ਵਿੱਚ ਹੀ ਸਰ, ਕਿਉਂਕਿ ਬਚਪਨ ਤੋਂ ਹੀ ਇਸ ਮਾਹੌਲ 'ਚ ਰਿਹਾ ਗਾ ਤੇ ਸੰਗੀਤ ਮੇਰਾ ਪਹਿਲਾ ਪਿਆਰ ਹੈ, ਸੰਗੀਤ ਹੀ ਮੇਰਾ ਆਖਰੀ ਪਿਆਰ ਹੈ।
ਵਾਹ, ਕਿਆ ਬਾਤ।
ਇਹਦੇ ਵਿੱਚ ਹੀ ਕੁਛ ਅੱਗੇ ਕਰਨਾ ਚਾਹੁੰਦਾ ਗਾ। ਹਾਂਜੀ।
ਤੇ ਕਿਸੇ ਕੰਪਨੀ ਨੇ ਤੁਹਾਨੂੰ ਕਦੇ ਆਏ ਨਹੀਂ ਵੀ ਤੁਹਾਡੇ ਕੋਲ ਵੀ ਇਹਨਾਂ ਦਾ ਬੇਟਾ ਆ ਅਵਤਾਰ ਚਮਕ ਸਾਹਿਬ ਦਾ, ਤੁਹਾਡੇ ਤੋਂ ਪੁੱਛਣ ਵੀ ਤੁਸੀਂ ਚਲੋ ਤੁਹਾਨੂੰ ਰਿਕਾਰਡ ਕਰਦੇ ਆ?
ਨਹੀਂ, ਕਦੇ ਕੋਈ ਕੰਪਨੀ ਨਹੀਂ ਆਈ ਨਾ ਕੋਈ।
ਕੋਈ ਨਹੀਂ, ਹੁਣ ਆ ਇੰਟਰਵਿਊ ਤੋਂ ਬਾਅਦ ਆਉਣਗੇ ਤੁਹਾਡੇ ਕੋਲ, ਜ਼ਰੂਰ ਤੁਹਾਡੇ ਕੋਲ ਪਹੁੰਚਣਗੇ ਔਰ ਤੁਹਾਡੇ ਇੰਟਰਵਿਊ ਤੋਂ ਕਿ ਤੁਹਾਡਾ ਨੰਬਰ ਸਕਰੀਨ 'ਤੇ ਆ ਤੇ ਹੋਰ ਵੀ ਬਹੁਤ ਸਾਰੇ ਇੰਟਰਵਿਊ ਲਈ ਤੁਹਾਡੇ ਤੱਕ ਅਪਰੋਚ ਕਰਨਗੇ ਨੰਬਰ ਤੁਹਾਡਾ ਲੈ ਕੇ।
ਹਾਂਜੀ। ਹਾਂਜੀ।
ਤੇ ਕਿਉਂਕਿ ਅੱਜ ਕੱਲ੍ਹ ਬੜਾ ਜ਼ਰੂਰੀ ਹੁੰਦਾ ਸੋਸ਼ਲ ਮੀਡੀਆ 'ਤੇ ਲੋਕਾਂ ਦੇ ਸਾਹਮਣੇ ਰਹਿਣਾ ਬੜਾ ਜ਼ਰੂਰੀ ਹੈ ਨਾ।
ਹਾਂਜੀ।
ਤੇ ਹੋਰ ਕੋਈ ਦਿਲ ਦੀ ਗੱਲ ਕਰਨੀ ਚਾਹੋ ਜੇ ਜਿਹੜੀ ਮੈਂ ਨਹੀਂ ਪੁੱਛ ਸਕਿਆ ਹੋਵਾਂ?
ਜੀ। ਨਹੀਂ ਸਰ, ਠੀਕ ਹੈ।
ਹਾਂਜੀ, ਠੀਕ ਹੈ। ਤੇ ਚਲੋ, ਬਹੁਤ ਬਹੁਤ ਸ਼ੁਕਰੀਆ।
ਹਾਂ।
ਤੁਸੀਂ ਕਿਤੇ ਜਾਣਾ ਸੀ, ਤੁਹਾਨੂੰ ਮੈਂ ਕਿਹਾ ਚਲੋ ਮੈਂ ਰੋਕਿਆ ਮੈਂ ਤੁਹਾਨੂੰ, ਤੁਸੀਂ ਲੇਟ ਹੋ ਰਹੇ ਹੋ।
ਨਹੀਂ, ਕੋਈ ਨਹੀਂ।
ਕਿਸੇ ਦਿਨ ਤੁਹਾਡੇ ਨਾਲ ਇੱਕ ਬਹੁਤ ਲੰਬੀ ਚੌੜਾ ਇੱਕ ਪੋਡਕਾਸਟ ਰੱਖਾਂਗੇ, ਉਹਦੇ ਵਿੱਚ ਫਿਰ ਬਕਾਇਦਾ ਇੱਕ ਅੱਧਾ ਢੋਲਕ 'ਤੇ ਬੰਦਾ ਬਿਠਾ ਕੇ ਵਾਜੇ 'ਤੇ ਆਪਾਂ ਮਹਿਫਿਲ 'ਚ ਲਾਵਾਂਗੇ।
ਹਾਂਜੀ ਹਾਂਜੀ ਹਾਂਜੀ, ਉਸ ਦਿਨ ਖੁੱਲ੍ਹ ਕੇ ਗੱਲਾਂ। ਹਾਂਜੀ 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 ਹਾਂਜੀ।
ਬਸ ਦੁਆ ਕਰਦੇ ਹਾਂ ਕਿ ਇਹੋ ਜਿਹਾ ਮਾਹੌਲ ਬਣ ਜਾਵੇ, ਮਾਲਕ ਤੁਹਾਡੇ ਫਾਦਰ ਸਾਹਿਬ ਅਵਤਾਰ ਚਮਕ ਸਾਹਿਬ ਨੂੰ ਤੰਦਰੁਸਤ ਕਰੇ ਤੇ ਤੁਸੀਂ ਉਹਨਾਂ ਦੀ ਸੇਵਾ ਬਹੁਤ ਕਰ ਰਹੇ ਹੋ।
ਜੀ। ਹਾਂਜੀ।
ਮੈਂ ਸੱਚੀ ਕੁਲਦੀਪ ਜੀ, ਮੈਂ ਨਹੀਂ ਕਿ ਤੁਹਾਡੇ ਸਾਹਮਣੇ ਕਹਿ ਰਿਹਾ, ਮੈਨੂੰ ਬਹੁਤ ਹੀ ਚੰਗਾ ਲੱਗਾ। ਅੱਜ ਸਵੇਰੇ ਮੈਂ ਵੀਡੀਓ ਵੇਖੀਆਂ ਤੁਹਾਡੀਆਂ ਤੇ ਮੈਂ ਕਿਹਾ ਯਾਰ ਇੱਦਾਂ ਦੇ ਬੱਚੇ ਕਿੱਥੇ ਅੱਜ ਕੱਲ੍ਹ, ਫੋਨ 'ਤੇ ਲੱਗੇ ਹੁੰਦੇ ਆ, ਮੰਮੀ ਡੈਡੀ ਤੇ ਆਵਾਜ਼ਾਂ ਮਾਰੀ ਜਾਂਦੇ, ਉਹ ਦਵਾਈ ਦੇ ਦਿਓ, ਪਾਣੀ ਦੇ ਦਿਓ, ਸੁਣਦੇ ਹੀ ਨਹੀਂ ਕੁਛ ਬੱਚੇ, ਤੋਬਾ।
ਹਾਂ।
ਤੇ ਇਸ ਸਮੇਂ ਦੇ ਵਿੱਚ, ਜਿਹਨੂੰ ਅੱਜ ਕੱਲ੍ਹ ਕਲਯੁੱਗ ਵੀ ਕਿਹਾ ਜਾਂਦਾ, ਉੱਥੇ ਸਤਯੁੱਗ ਵਾਲੇ ਵੀ ਬੈਠੇ ਨੇ ਬੰਦੇ।
ਹਾਂਜੀ।
ਤੁਸੀਂ ਬਹੁਤ ਸੇਵਾ ਕਰ ਰਹੇ ਹੋ ਔਰ ਮਾਲਕ ਤੁਹਾਡੀ ਇਸ ਸੇਵਾ ਨੂੰ ਬਹੁਤ ਭਾਗ ਲਾਏਗਾ। ਦੇਖਿਓ, ਤੁਸੀਂ ਵੀ ਸਟਾਰ ਬਣੋਗੇ ਇੱਕ ਦਿਨ।
ਜੀ, ਹਾਂਜੀ, ਹਾਂਜੀ।
ਤੇ ਮੈਂ ਹਮੇਸ਼ਾ ਤੁਹਾਡੇ ਨਾਲ ਹਾਂਜੀ, ਤੁਹਾਡੇ ਕੋਲ ਨੰਬਰ ਮੇਰਾ ਹੈਗਾ ਕੁਲਦੀਪ ਜੀ, ਜਦੋਂ ਵੀ ਕਿਤੇ ਮੇਰੀ ਲੋੜ ਆ, ਤੁਸੀਂ ਮੇਰੇ ਛੋਟੇ ਭਰਾਵਾਂ ਵਾਂਗੂ, ਬੱਚਿਆਂ ਵਾਂਗੂ, ਜਦੋਂ ਤੁਹਾਨੂੰ ਮੇਰੀ ਲੋੜ ਆ, ਮੈਂ ਤੁਹਾਡੇ ਨਾਲ ਖੜ੍ਹਾ ਜੀ, ਠੀਕ ਹੈ?
ਮੇਰਾ ਫਰਜ਼ ਹੈ, ਉਹ ਮੈਂ ਨਿਭਾਊਂਗਾ। ਹਾਂ। ਜੀ, ਜੀ, ਜੀ।
ਸਰ ਠੀਕ ਹੈ, ਸਤਿ ਸ਼੍ਰੀ ਅਕਾਲ, thank you very much.
ਸਤਿ ਸ਼੍ਰੀ ਅਕਾਲ ਜੀ, thank you.
ਸਤਿ ਸ਼੍ਰੀ ਅਕਾਲ।